ਮੇਰਾ ਨਾਂ ਕੁਲਵੀਰ ਸਿੰਘ, ਛੋਟਾ ਨਾਮ ਬੀਰੀ ਪਹਿਲਵਾਨ, ਪਿੰਡ ਲੱਲੀਆਂ ਖੁਰਦ। ਮੈਂ ਜੀ ਡੇਅਰੀ ਫਾਰਮ ਕਰ ਰਹੇ ਹਾਂ ਅਸੀਂ ਬਹੁਤ ਸਮੇਂ ਤੋਂ ਸਮੇਂ ਤੋਂ ਮੈਂ ਕਹਿ ਸਕਦਾ ਵੀ ਜਦੋਂ ਤੋਂ ਮੈਨੂੰ ਸੁਰਤ ਆਈ ਉਦੋਂ ਤੋਂ ਕਰ ਰਹੇ ਹਾਂ। ਪਹਿਲਾਂ ਸਾਡੇ ਡੈਡੀ ਜੀ ਕਰਦੇ ਸੀ, ਹੁਣ ਅਸੀਂ ਕਰ ਰਹੇ ਹਾਂ। ਅਤੇ ਪਹਿਲਾਂ ਸਾਡੇ ਕੋਲ ਮੱਝਾਂ ਥੋੜ੍ਹੀਆਂ ਤਾਂ ਹੁੰਦੀਆਂ ਸੀ ਇੱਧਰ ਆਪਣੇ ਬਰੀਡ ਪੰਜਾਬ ਦੀ, ਹੁਣ ਸਾਡੇ ਕੋਲ ਮੋਹਰਾ ਨਸਲ ਆ, ਹਰਿਆਣੇ ਦੀ ਨਸਲ ਆ, ਵਧੀਆ ਦੁੱਧ ਦਿੰਦੀਆਂ ਅਤੇ ਵਧਾ ਵਧੀਆ ਹੀ ਇਹਨਾਂ ਦਾ ਹੈਗਾ ਆ ਦੇਖ ਰੇਖ। ਅਤੇ ਮਾੜੀ ਤੋਂ ਮਾੜੀ ਮੱਝ ਅਸੀਂ ਰੱਖਦੇ ਹਾਂ, ਪੰਦਰਾਂ ਲੀਟਰ ਤੋਂ ਘੱਟ ਵਾਲੀ ਰੱਖਦੇ ਨਹੀਂ, ਪੰਦਰਾਂ ਤੋਂ ਇੱਕੀ ਬਾਈ ਲੀਟਰ ਤੱਕ ਮੱਝਾਂ ਆ ਅਤੇ ਫਿਰ ਦੁੱਧ ਨਾਲ ਵਧੀਆ ਚੱਲਦਾ ਕੰਮਕਾਰ। ਅਤੇ ਬਾਕੀ ਅਸੀਂ ਜਿਹੜਾ ਦੁੱਧ ਪਾਉਂਦੇ ਹਾਂ ਆਪ ਇੱਥੇ ਸਭ ਕੁਛ ਕਰਦੇ ਹਾਂ, ਫੈਂਟ ਅਸੀਂ ਕੱਢਦੇ ਹਾਂ, ਮਸ਼ੀਨ ਫੈਂਟ ਵਾਲੀ ਇੱਥੇ ਰੱਖੀ ਆ, ਫੈਂਟ ਅਸੀਂ ਆਪ ਕੱਢਦੇ ਹਾਂ ਅਤੇ ਜਿਹਨੂੰ ਵੀ ਦੁੱਧ ਪਾਉਂਦੇ ਉਹਨਾਂ ਇੱਕ ਸਾਲ ਦਾ ਕੰਡਕਟ ਕਰਦੇ ਹਾਂ ਵੀ ਗਰਮੀਆਂ ਹੋਣ ਜਾਂ ਸਰਦੀਆਂ ਹੋਣ ਇੱਕੋ ਰੇਟ 'ਤੇ ਚੱਲਦਾ। ਸੱਤ ਰੁਪਈਏ ਤੀਹ ਪੈਸੇ ਸਾਡਾ ਰੇਟ ਆ ਏਕਾਂ ਦਾ ਫੈਂਟ ਦਾ। ਅਤੇ ਫੈਂਟ ਦਾ ਮਸ਼ੀਨ ਇੱਥੇ ਰੱਖੀ ਆ, ਫੈਂਟ ਆਪ ਕੱਢਣੀ ਰੋਜ਼ ਦੀ ਰੋਜ਼, ਸੁਬਾਹ ਸ਼ਾਮੀ ਦੋ ਟਾਈਮ, ਅਤੇ ਵਧੀਆ ਕੰਮ ਕਾਰ ਚੱਲਦਾ ਆ। ਅਤੇ ਹਾਂ, ਇੱਕ ਗੱਲ ਹੋਰ ਆ ਜੀ, ਅਤੇ ਮੱਝ ਜਿਹਨ ਵੀ ਡੇਅਰੀ ਰ ਕਰਨੀ ਜਾਂ ਰੱਖਣੀ ਮੇਰੇ ਵੀਰ ਭਰਾ ਨੇ, ਉਹ ਮੱਝਾਂ ਰੱਖੇ ਨਾ ਕਿ ਰੱਖੇ ਅੱਠ ਕਿੱਲੋ ਵਾਲੀ ਜਾਂ ਦਸ ਕਿੱਲੋ ਵਾਲੀ ਜਾਂ ਬਾਰਾਂ ਕਿੱਲੋ ਵਾਲੀ, ਉਹਦੇ ਵਿੱਚੋਂ ਕੁਛ ਬੱਚੇ ਨੇ ਚੁੰਘ ਲਿਆ ਤਾਂ ਬਾਲਟੀ ਵਿੱਚ ਕੁਛ ਨਹੀਂ ਆਉਂਦਾ। ਪੰਦਰਾਂ ਕਿੱਲੋ ਤੋਂ ਘੱਟ ਵਾਲੀ ਮੱਝ ਆਪਾਂ ਨੂੰ ਇੱਕ ਵੀ ਰੁਪਈਆ ਨਹੀਂ ਦਿੰਦੀ ਅਤੇ ਨਾ ਉਹਦਾ ਕੋਈ ਫਾਇਦਾ ਹੀ ਆ। ਮੱਝ ਰੱਖਣੀ ਤਾਂ ਪੰਦਰਾਂ ਕਿੱਲੋ ਤੋਂ ਉੱਪਰ ਉੱਪਰ ਵਾਲੀਆਂ ਹੋਵੇ, ਪੈਸੇ ਵੱਧ ਲੱਗਣ ਜਾਂ ਘੱਟ ਲੱਗਣ ਉਹ ਗੱਲਾਂ ਬਾਅਦ ਦੀਆਂ, ਪ੍ਰੋਫਿਟ ਫੇਰ ਆ। ਜੇ ਬੰਦਾ ਕਹੇ ਮੈਂ ਦਸ ਕਿੱਲੋ ਵਾਲੀਆਂ ਮੱਝਾਂ ਨਾਲ ਡੇਅਰੀ ਪਾ ਲਵਾਂ, ਉਹ ਅੱਜ ਵੀ ਘਾਟਾ ਅਤੇ ਕੱਲ੍ਹ ਵੀ ਘਾਟਾ, ਉਹਦਾ ਆਪਾਂ ਨੂੰ ਕੁਛ ਨਹੀਂ ਬਚਦਾ। ਉਹ ਬੱਚੇ ਨੂੰ ਕੀ ਪਿਲਾਵਾਂਗੇ ਤਾਂ ਆਪਣੇ ਕੋਲ ਕੀ ਆਊਗਾ। ਅਤੇ ਆਪਣੇ ਕੋਲ ਕੋਈ ਪੰਦਰਾਂ ਕਿੱਲੋ ਤੋਂ ਘੱਟ ਵਾਲੀ ਨਹੀਂ, ਇੱਕੀ ਕਿੱਲੋ ਤਾਈਂ, ਬਾਈ ਕਿੱਲੋ ਤਾਈਂ ਵੀ ਚੰਗੀਆਂ ਚੰਗੀਆਂ ਮੱਝਾਂ ਆ ਅਤੇ ਹੈਗੀਆਂ ਸਾਰੀਆਂ ਮੋਹਰਾ ਨਸਲ 'ਚ, ਕੋਈ ਦੂਸਰੀ ਨਹੀਂ। ਸ਼ੌਂਕ ਦੇ ਨਾਲ ਇੱਕ ਦੋ ਗਾਈਆਂ ਵੀ ਘਰ ਵਾਸਤੇ ਰੱਖੀਆਂ, ਘਰ ਦਾ ਦੁੱਧ ਆਪ ਦਾ ਪੀਣ ਵਾਸਤੇ। ਇਸ ਟਾਈਮ ਤਾਜ਼ੇ ਸੂਏ ਜਿਹੜੇ ਪਸ਼ੂ ਸਾਡੇ ਕੋਲ ਕਹਿ ਸਕਦੇ ਚਾਰ ਜਾਂ ਪੰਜ ਕੀ ਆ, ਅਤੇ ਚਾਰ ਪੰਜ ਸਾਡੇ ਕੋਲ ਤੋਕੜਾਂ ਵੀ ਆ। ਉੱਦਾਂ ਸਾਡੇ ਕੋਲ ਪਸ਼ੂ ਵੀਹ ਤੋਂ ਬਾਈ ਕੁ ਪਸ਼ੂ ਹੈਗੇ ਆ ਦੁੱਧ ਦੇਣ ਵਾਲੇ। ਉਹਦੇ ਵਿੱਚ ਸਾਡੇ ਕੋਲ ਚਾਰ ਪਸ਼ੂ ਤਾਂ ਸੂਣ ਵਾਲੇ ਆ, ਇੱਕ ਗਾਂ ਵੀ ਤਿਆਰ ਆ ਸੂਣ ਵਾਲੀ, ਕੁਛ ਪਸ਼ੂ ਤੋਕੜ ਹੋਏ ਜਿੱਦਾਂ ਕਹਿੰਦੇ ਥੋੜ੍ਹਾ ਥੋੜ੍ਹਾ ਦੁੱਧ ਦਿੰਦੇ, ਚਾਰ ਪੰਜ ਤਾਜ਼ੀਆਂ। ਪਰ ਸਾਡਾ ਗਰਮੀਆਂ ਹੋਵੇ ਜਾਂ ਸਿਆਲ ਹੋਵੇ, ਸਾਡਾ ਕੁਆਂਟਲ ਤੋਂ ਉੱਤੇ ਉੱਤੇ ਦੁੱਧ ਰਹਿੰਦਾ, ਸਾਡਾ ਨਹੀਂ ਕਦੇ ਘਟਿਆ। ਰੂਟੀਨ ਨਾਲ ਕੁਆਂਟਲ ਤੋਂ ਉੱਪਰ ਉੱਪਰ ਹੀ ਰਹਿੰਦਾ ਅਤੇ ਉਹ ਨਾਲ ਬਹੁਤ ਵਧੀਆ ਕੰਮ ਚੱਲਦਾ ਆ। ਇੰਨੇ ਕੁ ਨਾਲ ਹੀ ਸਾਡਾ ਜੇ ਕਿਤੇ ਜ਼ਿਆਦਾ ਪਸ਼ੂ ਸੂ ਪੈਣ, ਪੰਜ ਹਜ਼ਾਰ ਤੋਂ ਸੱਤ ਹਜ਼ਾਰ ਦਾ ਦੁੱਧ ਵੀ ਹੋ ਜਾਂਦਾ ਦਿਹਾੜੀ ਦਾ। ਥੋੜ੍ਹੇ ਹੋਣ ਤਾਂ ਪੰਜ ਹਜ਼ਾਰ ਤੋਂ ਕਦੇ ਟੁੱਟਿਆ ਨਹੀਂ ਅਤੇ ਇੰਨੇ ਨਾਲ ਚੱਲਦਾ ਰਹਿੰਦਾ। ਤਾਂ ਜੇ ਸੱਤ ਰੁਪਈਏ ਤੀਹ ਪੈਸੇ ਫੈਂਟ ਆ ਤਾਂ ਦੁੱਧ ਵੀ ਸਾਡਾ ਜਦੋਂ ਗਰਮੀਆਂ ਦੇ ਵਿੱਚ ਵਧੀਆ ਫੈਂਟ ਆ ਜਾਵੇ ਤਾਂ ਸੱਠਾਂ ਤੋਂ ਉੱਪਰ ਉੱਪਰ ਹੀ ਜਾਂਦਾ ਕੱਲੀਆਂ ਮੱਝਾਂ ਦਾ ਇੱਥੋਂ ਕਿੱਲੇ ਤੋਂ। ਗਰਮੀਆਂ ਦੇ ਸਾਂਭ ਸੰਭਾਲ ਲਈ ਤਾਂ ਬਹੁਤ ਹੀ ਸੌਖਾ ਕੰਮ ਆ। ਸਾਡੀ ਜਿਹੜੀ ਸ਼ੈੱਡ ਆ ਉਹਦੀ ਇੱਕੋ ਹੀ ਕੰਧ ਆ, ਤਿੰਨ ਪਾਸਿਓਂ ਖੁੱਲ੍ਹਾ ਆ ਅਤੇ ਉਹਦੇ ਵਿੱਚ ਵੀ ਅਸੀਂ ਮੋਰੀਆਂ ਰੱਖੀਆਂ, ਹਵਾ ਦਾ ਬਹੁਤ ਵਧੀਆ ਆ। ਬਾਕੀ ਪੱਖੇ ਲਾਏ ਅਸੀਂ ਉਹਨਾਂ ਦੇ ਉੱਤੇ, ਸਾਰਾ ਪ੍ਰਬੰਧ ਕੀਤਾ ਆ। ਅਤੇ ਸਰਦੀਆਂ ਨੂੰ ਤੰਗੀ ਹੁੰਦੀ ਆ, ਆਲੇ ਦੁਆਲੇ ਤਰਪਾਲਾਂ ਲਾਈਆਂ, ਪਰ ਫੇਰ ਵੀ ਅਸੀਂ ਉਹਨਾਂ ਦੇ ਅੰਦਰ ਚੌਵੀ ਘੰਟੇ ਅੱਗ ਬਾਲ ਕੇ ਰੱਖਦੇ ਹਾਂ। ਉਹਦੇ ਨਾਲ ਉਹਨਾਂ ਦਾ ਨਿੱਘ ਰਹਿੰਦਾ ਪੂਰਾ ਉਹਨਾਂ ਦਾ, ਜਿੱਦਾਂ ਜਿੰਨੇ ਕਿ ਉਹਨਾਂ ਨੂੰ ਸਰੀਰ ਦਾ ਚਾਹੀਦਾ ਉਹਨਾਂ ਕੁ। ਜਿਹੜਾ ਫੇਰ ਵੀ ਕੋਈ ਠੰਡ ਮੰਨਦਾ ਆ, ਉਹ ਸਾਡੇ ਕੋਲ ਕਮਰੇ ਆ, ਉਹਨੂੰ ਅਸੀਂ ਫਿਰ ਉੱਧਰ ਲੈ ਜਾਈਦਾ ਵੱਖਰਾ ਕਰਕੇ, ਕਮਰਿਆਂ 'ਚ ਵੀ ਰੱਖੇ ਆ। ਜਿੱਦਾਂ ਕਮਰਿਆਂ 'ਚ ਵੀ ਰੱਖੀ ਅਤੇ ਜਿਹੜਾ ਜਲਦੀ ਸੂਣ ਵਾਲਾ ਆ, ਉਹਨੂੰ ਗਰਮੀ ਦੀ ਲੋੜ ਆ, ਉਹ ਕਮਰਿਆਂ 'ਚ ਜਿੱਦਾਂ ਰੱਖ ਲਈਦਾ। ਅਤੇ ਪੂਰਾ ਸਾਡੇ ਕੋਲ ਗਰਮੀਆਂ ਦਾ ਵੀ ਬਹੁਤ ਵਧੀਆ, ਸਿਆਲ ਦਾ ਵੀ ਬੜਾ ਵਧੀਆ।
ਮੇਰਾ ਨਾਮ ਡਾਕਟਰ ਰਣਜੀਤ ਸਿੰਘ ਹੈ। ਮੈਂ ਬਤੌਰ ਸਹਾਇਕ professor livestock production management ਇੱਥੇ college of agriculture P A U ਵਿੱਚ ਕਾਰਜਰਤ ਹਾਂ। ਮੈਂ ਇੱਥੇ ਅੱਜ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ ਡੇਅਰੀ ਫਾਰਮਿੰਗ ਵਾਸਤੇ। ਸੋ ਡੇਅਰੀ ਫਾਰਮਿੰਗ ਦਾ ਕਿੱਤਾ ਜੋ ਕਿ ਇੱਕ ਬਹੁਤ ਹੀ ਪ੍ਰੋਫਿਟੇਬਲ ਬਿਜ਼ਨਸ ਦੇ ਵਿੱਚ ਜਾਂ ਕਹਿ ਲਓ ਕਿੱਤੇ ਵਿੱਚ ਆਉਂਦਾ ਹੈ, ਇਹ ਸਹਾਇਕ ਧੰਦਿਆਂ ਦੇ ਵਿੱਚ ਗਿਣਿਆ ਜਾਂਦਾ ਹੈ। ਸੋ ਡੇਅਰੀ ਫਾਰਮਿੰਗ ਵਾਸਤੇ ਮੁੱਖ ਚੀਜ਼ਾਂ ਜਿਹੜੀਆਂ ਸਾਨੂੰ ਧਿਆਨਯੋਗ ਰੱਖਣੀਆਂ ਚਾਹੀਦੀਆਂ ਹਨ, ਸਭ ਤੋਂ ਪਹਿਲਾਂ ਆਉਂਦੀ ਹੈਗੀ ਹੈ ਬਰੀਡਿੰਗ, ਨਸਲਾਂ ਬਾਰੇ। ਸੋ ਇਹਦੇ ਵਿੱਚ ਡੇਅਰੀ ਫਾਰਮਿੰਗ ਦੇ ਧੰਦੇ ਵਿੱਚ ਆਪਾਂ ਗਾਵਾਂ ਅਤੇ ਮੱਝਾਂ ਰੱਖਦੇ ਹਾਂ। ਸੋ ਗਾਵਾਂ ਦੇ ਵਿੱਚ ਦੋ ਮੇਨ ਨਸਲਾਂ ਹੈਗੀਆਂ ਨੇ, ਜਿਹਦੇ ਵਿੱਚ ਇੱਕ ਹੈਗੀ ਹੈ ਐਚ ਐਫ ਅਤੇ ਦੂਸਰੀ ਹੈਗੀ ਹੈ ਜਰਸੀ ਗਾਂ। ਅਤੇ ਇਹ ਤਾਂ ਹੈਗੀਆਂ ਨੇ ਜਿਹੜੀਆਂ ਵਿਦੇਸ਼ੀਆਂ ਗਾਵਾਂ ਦੇ ਵਿੱਚ ਆਉਂਦੀਆਂ। ਦੇਸੀ ਗਾਵਾਂ ਦੇ ਵਿੱਚ ਆਪਾਂ ਜ਼ਿਆਦਾਤਰ ਸਾਹੀਵਾਲ, ਥਾਰ ਪਾਰਕਰ ਨੂੰ ਰੱਖ ਸਕਦੇ ਹਾਂ। ਸਾਹੀਵਾਲ ਜੋ ਕਿ ਦੇਸੀ ਗਾਂ ਹੈਗੀ ਹੈ, ਇਹਦੇ ਵਿੱਚ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਇਹਦਾ ਪ੍ਰਚਲਿਤ ਹੈਗੀ ਹੈ। ਅਤੇ ਉਸ ਤੋਂ ਬਾਅਦ ਜੇ ਆਪਾਂ ਮੱਝਾਂ ਬਾਰੇ ਗੱਲ ਕਰੀਏ ਤਾਂ ਮੱਝਾਂ ਦੇ ਵਿੱਚ ਮੁਰਰਾ ਅਤੇ ਨੀਲੀ ਰਾਵੀ, ਜਿਹਨੂੰ ਅਸੀਂ ਪੰਜ ਕਲਿਆਣੀ ਵੀ ਆਖਦੇ ਹਾਂ। ਸੋ ਮੁਰਰਾ ਦੀ ਜਿਹੜੀ ਬਰੀਡ ਹੈ, ਨਸਲ ਹੈ, ਉਹ ਆਪਣੇ ਪੰਜਾਬ ਵਿੱਚ ਜਿਹੜੀ ਪਾਈ ਜਾਂਦੀ ਹੈ, ਇਹ ਦੁਨੀਆ ਵਿੱਚ ਸਭ ਤੋਂ ਚੰਗੀ ਬਰੀਡ ਮੱਝਾਂ ਵਿੱਚ ਆਉਂਦੀ ਹੈ। ਸੋ ਉਸ ਤੋਂ ਬਾਅਦ ਜਦੋਂ ਆਪਾਂ ਦੁਧਾਰੂ ਪਸ਼ੂ ਦੀ ਗੱਲ ਕਰਦੇ ਹਾਂ ਤਾਂ ਮੱਝਾਂ ਆਪਾਂ ਨੂੰ ਸਭ ਤੋਂ ਪਹਿਲਾਂ ਗੱਲ ਹੁੰਦੀ ਹੈ ਵੀ ਕਿੱਥੋਂ ਲਿਆਉਣੀਆਂ ਚਾਹੀਦੀਆਂ ਹਨ, ਕਿੱਥੋਂ ਆਪਣੇ ਫਾਰਮ ਵਿੱਚ ਆਉਣੀਆਂ ਚਾਹੀਦੀਆਂ ਹਨ। ਜਦੋਂ ਵੀ ਆਪਾਂ ਕੋਈ ਦੁਧਾਰੂ ਪਸ਼ੂ ਲੈਣ ਜਾਂਦੇ ਹਾਂ, ਮੰਡੀ ਵਿੱਚ ਜਾਓ ਜਾਂ ਕਿਸੇ ਫਾਰਮ 'ਤੇ ਜਾਓ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਮੱਝਾਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਲੈਣਾ ਚਾਹੁੰਦੇ ਹੋ, ਪਰਚੇਜ਼ ਕਰਨਾ ਚਾਹੁੰਦੇ ਹੋ, ਉਹਨਾਂ ਦੀ ਮਾਂ ਦਾ ਦੁੱਧ ਚੈੱਕ ਕਰਨਾ ਚਾਹੀਦਾ। ਜੇ ਕੋਈ ਰਿਕਾਰਡ ਨਹੀਂ ਹੈ ਤਾਂ ਉਹਨਾਂ ਦੇ ਪਹਿਲੇ ਸੂਏ ਦਾ ਜਾਂ ਉਹਨਾਂ ਦੇ ਕਹਿ ਲਓ ਵੀ ਉਹਨਾਂ ਦੇ ਪਿਛਲੇ ਸੂਏ ਦਾ ਦੁੱਧ ਚੈੱਕ ਜ਼ਰੂਰ ਕਰਨਾ ਚਾਹੀਦਾ ਹੈ। ਜਦੋਂ ਵੀ ਆਪਾਂ ਕੋਈ ਐਨੀਮਲ ਨੂੰ ਪਰਚੇਜ਼ ਕਰਦੇ ਹਾਂ, ਦੁਧਾਰੂ ਪਸ਼ੂ ਨੂੰ ਪਰਚੇਜ਼ ਕਰਦੇ ਹਾਂ, ਤਾਂ ਉਹਦੇ ਵਿੱਚ ਤੁਸੀਂ ਉਹਨਾਂ ਦੀ ਸਰੀਰਕ ਬਣਤਰ ਨੂੰ ਚੈੱਕ ਕਰੋ, ਉਹਨਾਂ ਦੇ ਵਿੱਚ ਉਹਨਾਂ ਦੇ ਹਵਾਨੇ ਨੂੰ ਚੈੱਕ ਕਰੋ, ਉਹਨਾਂ ਦੇ ਥਣਾਂ ਨੂੰ ਚੈੱਕ ਕਰੋ, ਬਾਡੀ ਦਾ ਸਾਰਾ ਕਨਫੀਗਰੇਸ਼ਨ, ਉਹਨਾਂ ਦੀ ਬਣਤਰ, ਸਰੀਰਕ ਬਣਤਰ ਚੈੱਕ ਕਰੋ। ਉਸ ਤੋਂ ਬਾਅਦ ਗੱਲ ਆਉਂਦੀ ਹੈ ਦੁਧਾਰੂ ਪਸ਼ੂਆਂ, ਖਾਸ ਕਰਕੇ ਮੱਝਾਂ ਵਿੱਚ। ਮੱਝਾਂ ਦੇ ਵਿੱਚ ਤੁਸੀਂ ਖਾਸ ਕਰਕੇ ਇੱਕ ਚੀਜ਼ ਸੁਣੀ ਹੋਣੀ ਹੈ ਵੀ ਇੱਕ ਮੱਝ ਹੈ, ਇੱਕ ਪਸ਼ ਮੱਝ ਦੇ ਉੱਤੇ ਮੰਜਾ ਡਿੱਠਦਾ ਹੈ। ਇਹਦਾ ਮਤਲਬ ਉਹਦਾ ਜਿਹੜਾ ਪੈਲਵਿਕ ਏਰੀਆ ਹੈਗਾ, ਜਿਹੜਾ ਉਹਦਾ ਪਿੰਨ ਬੋਨ ਹੈਗੀ ਹੈ, ਉਹਦੇ ਵਿੱਚ ਬਹੁਤ ਬਰੋਡਨੈਸ ਹੋਣੀ ਚਾਹੀਦੀ ਹੈ, ਚੌੜੀਆਂ ਹੋਣੀਆਂ ਚਾਹੀਦੀਆਂ ਹਨ। ਸੋ ਮੱਝਾਂ ਦਾ ਇੱਕ ਖਾਸ ਖਿਆਲ ਰੱਖਣਾ ਚਾਹੀਦਾ। ਉਸ ਤੋਂ ਬਾਅਦ ਆਪਣੀ ਗੱਲ ਆਉਂਦੀ ਹੈ ਕਿ ਢਾਰੇ ਵਾਸਤੇ ਜੋ ਵੀ ਤੁਸੀਂ ਸ਼ੈੱਡ ਬਣਵਾਉਂਦੇ ਹੋ, ਸ਼ੈੱਡ ਬਣਵਾਉਣ ਵਾਸਤੇ ਤੁਹਾਡੇ ਕੋਲ ਜਿਹੜਾ ਫਰਸ਼ ਹੈਗਾ, ਸ਼ੈੱਡ ਹਮੇਸ਼ਾ ਜਿਹੜਾ ਹੈ ਉਹ ਪੂਰਬ ਪੱਛਮ ਡਾਇਰੈਕਸ਼ਨ ਵਿੱਚ ਜਾਂ ਦਿਸ਼ਾ ਵਿੱਚ ਬਣਵਾਉਣਾ ਚਾਹੁੰਦਾ ਹੈ। ਉਸ ਤੋਂ ਬਾਅਦ ਤੁਹਾਡੀ ਗੱਲ ਆਉਂਦੀ ਹੈ ਵੀ ਉਹਦੀ ਉਚਾਈ ਕਿੰਨੀ ਹੋਣੀ ਚਾਹੀਦੀ ਹੈ। ਸ਼ੈੱਡ ਚਾਹੇ ਤੁਸੀਂ ਕੱਚਾ ਬਣਵਾਓ, ਮਤਲਬ ਛੱਤ ਚਾਹੇ ਕੱਚੀ ਹੋਵੇ, ਚਾਹੇ ਲੈਂਟਰ ਵਾਲੀ ਹੋਵੇ, ਪਰ ਬਾਰਾਂ ਫੁੱਟ ਉਚਾਈ ਤੱਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜੀ ਫਰਸ਼ ਹੈਗਾ ਉਹ ਤੁਹਾਡਾ ਤਿਲਕਣ ਵਾਲਾ ਨਹੀਂ ਹੋਣਾ ਚਾਹੀਦਾ, ਉਹ ਖੁਰਦਰਾ ਫਰਸ਼ ਹੋਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਜਿਹੜੀ ਨਾਲੀ ਜਾਂਦੀ ਹੈ ਮਲ ਮੂਤਰ ਵਾਸਤੇ ਜਾਂ ਗੋਹੇ ਵਾਸਤੇ ਜਾਂਦੀ ਹੈ ਅੱਗੇ ਪਿਸ਼ਾਬ ਵਾਸਤੇ, ਉਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਕਿ ਸਾਫ਼ ਸੁਥਰੀਆਂ ਰਹਿਣ। ਉਹਨਾਂ 'ਚ ਹਰ ਦਸ ਫੁੱਟ ਮਗਰ ਇੱਕ ਇੰਚ ਦੀ ਢਲਾਣ ਦੇਣੀ ਚਾਹੀਦੀ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈ ਵੀ ਖੁਰਲੀ ਜਿਹੜੀਆਂ ਤੁਸੀਂ ਬਣਾਉਣੀਆਂ ਹੈਗੀਆਂ, ਖੁਰਲੀਆਂ ਹਮੇਸ਼ਾ ਉਹਨਾਂ ਦੇ ਜਿਹੜੇ ਬਾਹਰਲੇ ਪਾਸੇ ਹੈਗੇ ਨੇ ਉਹ ਗੋਲ ਹੋਣੇ ਚਾਹੀਦੇ ਨੇ, ਨੁੱਕਰਲੇ ਤਿੱਖੇ ਨਹੀਂ ਹੋਣੇ ਚਾਹੀਦੇ। ਅਤੇ ਮੱਝਾਂ ਦੇ ਵਿੱਚ ਜਦੋਂ ਆਪਾਂ ਉਹਨਾਂ ਨੂੰ ਲੈ ਕੇ ਆਉਣਾ ਹੈ, ਜਦੋਂ ਆਪਾਂ ਨੂੰ ਕਿਸੇ ਵੀ ਪਸ਼ੂ ਨੂੰ ਆਪਣੇ ਵੱਗ ਵਿੱਚ ਲੈ ਕੇ ਆਉਣਾ ਹੈ ਬਾਹਰ ਮਾਰਕੀਟ ਤੋਂ, ਉਹਨਾਂ ਦੀ ਡਾਕਟਰੀ ਜਾਂਚ ਜ਼ਰੂਰ ਕਰਾ ਲੈਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਪੰਦਰਾਂ ਦਿਨ ਤੋਂ ਲੈ ਕੇ ਵੀਹ ਦਿਨ ਤੱਕ ਵੱਗ ਤੋਂ ਵੱਖਰਾ ਰੱਖਣਾ ਚਾਹੀਦਾ ਹੈ। ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਜਿਹੜੀ ਆਪਾਂ ਗੱਲ ਕਰਨਾ ਚਾਹੁੰਦੇ ਹਾਂ ਦੁਧਾਰੂ ਪਸ਼ੂਆਂ ਦੇ ਵਿੱਚ, ਉਹ ਗੱਲ ਹੈਗੀ ਹੈ ਫੀਡਿੰਗ ਦੀ ਜਾਂ ਉਹਨਾਂ ਦੀ ਖੁਰਾਕ ਬਾਰੇ, ਕਿਉਂਕਿ ਹਰ ਰੋਜ਼ ਦਾ ਸੱਠ ਤੋਂ ਲੈ ਕੇ ਪੈਂਹਠ ਪਰਸੈਂਟ ਖਰਚਾ ਡੇਅਰੀ ਫਾਰਮਿੰਗ ਦੇ ਵਿੱਚ ਖੁਰਾਕ ਦਾ ਹੁੰਦਾ। ਜੇ ਆਪਾਂ ਖੁਰਾਕ ਬਾਰੇ ਗੱਲ ਕਰੀਏ ਤਾਂ ਖੁਰਾਕ ਜਿਹੜੀ ਚੀਜ਼ ਹੈ ਤਿੰਨ ਚੀਜ਼ਾਂ 'ਤੇ ਡਿਪੈਂਡ ਕਰਦੀ ਹੈ। ਤੁਸੀਂ ਉਹਨੂੰ ਹਰਾ ਚਾਰਾ ਕਿੰਨਾ ਦਿੰਦੇ ਹੋ, ਸੁੱਕੇ ਚਾਰੇ ਕਿੰਨੇ ਪਾਉਂਦੇ ਹੋ ਅਤੇ ਵੰਡ ਜਾਂ ਕੰਸਨਟਰੇਟ ਮਿਕਸਚਰ ਜਿਹਨੂੰ ਅਸੀਂ ਗੱਲ ਕਰਦੇ ਹਾਂ ਉਹ ਕਿੰਨਾ ਖਵਾਇਆ ਜਾਂਦਾ ਹੈ। ਇੱਕ ਆਮ ਤੌਰ 'ਤੇ ਵੱਡਾ ਪਸ਼ੂ, ਵੱਡੀ ਗਾਂ ਜਾਂ ਮੱਝ ਜਿਹੜੀ ਕਿ ਚਾਰ ਸੌ ਪੰਜਾਹ ਕਿੱਲੋ ਜਾਂ ਸਾਢੇ ਚਾਰ ਕੁਇੰਟਲ ਦੀ ਕਹੀ ਜਾਂਦੀ ਹੈ, ਉਹਨੂੰ ਚਾਲੀ ਕਿੱਲੋ ਹਰਾ ਚਾਰਾ ਚਾਹੀਦਾ ਹੈ। ਉਹਨੂੰ ਪੰਜ ਤੋਂ ਸੱਤ ਕਿੱਲੋ ਸੁੱਕਾ ਚਾਰਾ ਜਿਵੇਂ ਕਿ ਤੂੜੀ ਜਾਂ ਪਰਾਲੀ ਚਾਹੀਦੀ ਹੈ। ਉਸ ਤੋਂ ਬਾਅਦ ਆਪਣੀ ਗੱਲ ਹੁੰਦੀ ਹੈ ਵੀ ਉਹਨੂੰ ਦਾਣੇ ਕਿੰਨੇ ਪਾਉਣੇ ਹੈ, ਤੁਸੀਂ ਵੰਡ ਕਿੰਨੀ ਪਾਉਣੀ ਹੈ। ਸੋ ਪੰਜ ਕਿੱਲੋ ਤੱਕ ਜੇ ਕੋਈ ਪਸ਼ੂ ਦੁੱਧ ਦਿੰਦਾ ਹੈ ਤਾਂ ਉਹਨੂੰ ਚਾਲੀ ਕਿੱਲੋ ਹਰੇ ਚਾਰੇ ਨਾਲ ਇੰਨਾ ਦੁੱਧ ਲਿੱਤਾ ਜਾ ਸਕਦਾ ਹੈ। ਪਰ ਆਪਾਂ ਨੂੰ ਵੰਡ ਜਾਂ ਕਹਿ ਲਓ ਵੀ ਹਰਾ ਕੰਸਨਟਰੇਟ ਮਿਕਸਚਰ ਜ਼ਰੂਰ ਪਾਉਣਾ ਹੈ, ਕਿਉਂਕਿ ਉਹਦੇ ਵਿੱਚ ਸਰੀਰਕ ਕਿਰਿਆਵਾਂ ਚੱਲ ਰਹੀਆਂ ਹਨ, ਉਹਦੇ ਵਿੱਚ ਪਸ਼ੂ ਦੀ ਰਿਪਰੋਡਕਟਿਵ ਸਿਸਟਮ ਜਣਨ ਅੰਗ ਕਿਰਿਆਵਾਂ ਚੱਲ ਰਹੀਆਂ ਹਨ, ਉਹਦੇ ਸਰੀਰਕ ਨੂੰ ਉਹਨੂੰ ਬਣਤਰ ਬਣਾਉਣੀ ਹੈ, ਉਹਦੇ ਵਾਸਤੇ ਪਸ਼ੂ ਖੁਰਾਕ ਪਾਉਣਾ ਬਹੁਤ ਜ਼ਰੂਰੀ ਹੈ।
ਪਰਮਾਤਮਾ ਕੋਈ ਇੱਦਾਂ ਦਾ ਮਾੜਾ ਸਮਾਂ ਲਿਆਵੇ ਨਾ, ਪਰ ਜਿੰਨੀ ਜ਼ਿੰਦਗੀ ਹੋ ਗਈ ਆ ਕਰਦਿਆਂ ਨੂੰ ਖੇਤੀ, ਥੋੜ੍ਹਾ ਜਿਹਾ ਪਸ਼ੂ ਨੂੰ ਇੱਕ ਤਾਂ ਸਫਾਈ ਚਾਹੀਦੀ ਆ ਅਤੇ ਦੂਜਾ ਉਹਨੂੰ ਰੇਸ਼ਾ ਵਗੈਰਾ ਬਾਏ ਨਾ ਹੋਣ ਦੇਵੇ। ਰੇਸ਼ਾ ਸਾਨੂੰ ਪਤਾ ਲੱਗਦਾ ਜਦੋਂ ਪਸ਼ੂ ਦੇ ਨਾਸਾਂ 'ਚੋਂ ਪਾਣੀ ਚੋਂਦਾ, ਸਮਝ ਲਓ ਉਹਨੂੰ ਰੇਸ਼ਾ ਹੋ ਗਈ, ਉਹਦੀ ਦੇਖ ਰੇਖ ਤਕਰੀਬਨ ਕਿਤੇ ਆ ਕੰਮ ਅੜ ਜਾਵੇ ਤਾਂ ਡਾਕਟਰ ਸਾਹਿਬ ਨੂੰ ਮੰਗਾਈਦਾ ਨਹੀਂ, ਸਾਰਾ ਆਪ ਕਰੀਦਾ। ਸਾਰੀ ਨੌਲੇਜ ਆ, ਸਾਰਾ ਹੀ ਪਤਾ, ਸਾਰੀ ਜ਼ਿੰਦਗੀ ਲੰਘ ਗਈ ਇਸੇ ਕੰਮ 'ਚ ਅਤੇ ਟੀਕਿਆਂ ਦਾ ਵੀ ਪਤਾ ਆ। ਉੱਦਾਂ ਕੋਈ ਆਪਣਾ ਭਾਈ ਭਰਾ ਸੱਜਣ ਬੇਲੀ ਜੇ ਪੁੱਛਣਾ ਹੋਵੇ ਉਹਨੂੰ ਵੀ ਸਲਾਹ ਦੇ ਦੇਈਦੀ, ਹੁਣ ਇਹਨੂੰ ਆਹ ਗੱਲ ਆ, ਆਹ ਟੀਕਾ ਲਾ ਲਾ, ਆਹ ਗੱਲ ਆ, ਆਹ ਟੀਕਾ ਲਾ ਲਾ, ਪਿਆਰ ਨਾਲ ਉਹਨੂੰ ਪੂਰਾ ਦੇਈਦਾ, ਤਾਂ ਆਪ ਕਰੀਦਾ ਸਾਰਾ ਦੇਖ ਰੇਖ। ਜੇ ਕਿਤੇ ਸਿਰੋਂ ਝੁੱਲ ਜਾਵੇ ਤਾਂ ਫਿਰ ਡਾਕਟਰ ਸਾਹਿਬ ਹੋਣੀ ਸਾਡੇ ਲਾਂਬੜੇ ਹਸਪਤਾਲ ਆ, ਬਹੁਤ ਹੀ ਵਧੀਆ, ਜਦੋਂ ਫੋਨ ਕਰੀਏ ਉਦੋਂ ਹੀ ਆ ਜਾਂਦੇ, ਜੇ ਨਾ ਵੀ ਆਉਣ ਸਾਡੇ ਕੋਲ ਸਾਰਾ ਕੁਛ ਆ।
ਟੀਕੇ ਲਾਉਣ ਵਾਲਾ ਸਮਾਨ ਜੋ ਵੀ ਆ ਸਭ ਕੁਛ, ਸ਼ਿਕੰਜਾ ਵੀ ਬਣਾਇਆ ਪਸ਼ੂ ਨੂੜਨ ਲਈ, ਅਤੇ ਉਹ ਫਿਰ ਸਾਨੂੰ ਸਲਾਹ ਦੱਸ ਦਿੰਦੇ ਵੀ ਤੁਸੀਂ ਆਹ ਟੀਕਾ ਲਿਆ ਕੇ ਆਹ ਵਰਤ ਲਓ, ਇੱਦਾਂ ਵਰਤ ਲਓ, ਜਾਨੂੰ ਉਹ ਆਪ ਵੀ ਆ ਜਾਂਦੇ ਆ। ਸਭ ਕੁਛ ਬਹੁਤ ਵਧੀਆ ਚੱਲਦਾ, ਕੋਈ ਤੰਗੀ ਨਹੀਂ, ਬੜਾ ਵਧੀਆ ਚੱਲਦਾ ਜੀ। ਅਤੇ ਜਿੱਦਾਂ ਚਾਰ ਸਾਲ ਪਿੱਛੇ ਥੋੜ੍ਹਾ ਜਿਹਾ ਬਹੁਤ ਮੰਦੀ ਦਾ ਦੌਰ ਚੱਲਿਆ, ਜੇ ਸਾਡਾ ਧੰਦਾ ਡੇਅਰੀ ਫਾਰਮ ਨਾ ਹੁੰਦਾ ਨਾ ਤਾਂ ਕੁਛ ਦਾ ਕੁਛ ਵੀ ਬਣ ਸਕਦਾ ਸੀ, ਪਰ ਨਹੀਂ, ਸਾਨੂੰ ਇੱਕ ਪਰਸੈਂਟ ਵੀ ਫਰਕ ਨਹੀਂ ਪਿਆ। ਮਹੀਨੇ ਦੀ ਮਹੀਨੇ ਪੈਸੇ ਆਉਂਦੇ, ਕਈ ਵਾਰੀ ਦਸੀਂ ਦਿਨੀ ਵੀ ਲੈ ਲਈਦੇ ਉਹ ਤੋਂ, ਪਰ ਨਹੀਂ, ਮਹੀਨੇ ਦੀ ਮਹੀਨੇ ਪੈਸੇ ਆ ਜਾਂਦੇ। ਫੀਡ ਦਾ ਚਾਰੇ ਦਾ ਇੱਦਾਂ ਜੀ, ਆਪਣੀ ਖੇਤੀ ਦਾ ਖਲਾਰਾ ਹੈਗਾ ਗੁਜ਼ਾਰੇ ਕੁ ਜੋਗਾ, ਬਾਹਲਾ ਤਾਂ ਨਹੀਂ ਕਹਿ ਸਕਦੇ, ਪੰਜਾਹ ਕੁ ਕਿੱਲਿਆਂ ਦੀ ਖੇਤੀ ਆ, ਤਾਂ ਅਸੀਂ ਆਲੂਆਂ ਦੀ ਖੇਤੀ ਕਰਦੇ ਹਾਂ, ਉਹਦੇ ਖੱਤੇ ਵਿਹਲੇ ਹੋ ਜਾਂਦੇ, ਚਾਰਾ ਉੱਥੇ ਵਾਧੂ ਹੋ ਜਾਂਦਾ ਆ। ਬਾਕੀ ਜਿਹੜੀ ਫੀਡ ਆ ਅਸੀਂ ਆਪ ਦੀ ਵੀ ਬਣਾ ਲਈਦੀ ਆ ਅਤੇ ਮੁੱਲ ਵੀ ਲੈ ਆਈਦੀ। ਜਿੱਦਾਂ ਦਾ ਪਸ਼ੂ ਮੰਗੇ ਉੱਦਾਂ ਦਾ ਪਾ ਲਈਦਾ, ਜੇ ਜ਼ਿਆਦਾ ਦੁੱਧ ਵਾਲਾ ਤਾਂ ਉਹਦੇ ਲਈ ਕੁਛ ਵੱਖਰਾ ਬਣਾ ਲਈਦਾ, ਹਲਕੇ ਵਾਲਾ ਤਾਂ ਉਹਦੇ ਉੱਦਾਂ ਦਾ ਕਰਕੇ ਸਭ ਕੁਛ ਕਰ ਲਈਦਾ। ਇਸ ਟਾਈਮ ਆਪਣੇ ਕੋਲ ਚਾਰ ਤੋਂ ਪੰਜ ਬੰਦੇ ਤਾਂ ਸਦਾ ਪੱਕੇ ਹੀ ਹੁੰਦੇ ਆ। ਖੇਤੀ ਵੀ ਹੈਗੀ, ਉਹਲੇ ਇੱਕ ਡਰਾਈਵਰ ਪੱਕਾ ਹੁੰਦਾ। ਪਸ਼ੂਆਂ ਦੇ ਉੱਤੇ ਅਸੀਂ ਇੰਨਿਆਂ ਦੇ ਦੋ ਬੰਦੇ ਪੱਕੇ ਛੱਡੇ ਆ, ਉਹਨਾਂ ਨੇ ਦੇਖ ਰੇਖ ਕਰਨਾ, ਨਲਵਾਉਣਾ, ਪੱਠੇ ਪਾਉਣੇ, ਧਾਰਾਂ ਚੋਣੀਆਂ ਕਰਨਾ। ਤਕਰੀਬਨ ਬੰਦੇ ਵੀ ਇੰਨੇ ਟ੍ਰੇਨਡ ਕੀਤੇ ਆ ਵੀ ਉਹਨਾਂ ਨੂੰ ਜੇ ਕੋਈ ਟੀਕਾ ਲਾਉਣਾ, ਦਵਾਈ ਕਰਨੀ, ਉਹਨਾਂ ਨੂੰ ਦੱਸਣ ਦੀ ਲੋੜ ਆ, ਉਹ ਆਪ ਹੀ ਕਰ ਲੈਂਦੇ। ਦੱਸਣਾ ਪੈਂਦਾ ਜ਼ਰੂਰ ਪਸ਼ੂਆਂ 'ਚ ਦੋ ਟਾਈਮ, ਜਦੋਂ ਧੁੱਪੇ ਬੰਨੇ ਤਾਂ ਵੀ ਉਹਨਾਂ ਦੇ ਮਗਰ ਅੱਗੇ ਪਿੱਛੇ ਗੇੜਾ ਮਾਰਨਾ, ਜਦੋਂ ਅੰਦਰ ਬੰਨੇ ਤਾਂ ਵੀ ਉਹਨਾਂ ਮਗਰ ਗੇੜਾ ਮਾਰਨਾ ਹੀ ਮਾਰਨਾ ਦੋ ਟਾਈਮ।
ਜੇ ਨੀਲੀ ਰਾਵੀ ਜਿਹੜੀ ਨਸਲ ਹੈ ਦੀ ਮੱਝ ਹੈ, ਉਸ ਦੀ ਖਾਸੀਅਤ ਦੇ ਕਰੈਕਟਰ ਦੀ ਗੱਲ ਕਰੀ ਜਾਏ, ਉਹ ਪੰਜ ਕਲਿਆਣੀ ਕਰੈਕਟਰ ਦੇ ਚ ਹੈ ਨੰਬਰ ਵਨ। ਉਹਨਾਂ ਦਾ ਜਿਹੜਾ ਮੱਥਾ ਚਿੱਟਾ ਹੁੰਦਾ ਹੈਗਾ, ਚਾਰੋਂ ਪੈਰ ਚਿੱਟੇ ਹੁੰਦੇ ਆ ਤੇ ਪੁੱਛ ਵੀ ਚਿੱਟੀ ਹੈ। ਇਹਦੀ ਅੱਖਾਂ ਦੇਖੋਗੇ ਤਾਂ ਉਹ ਵੀ ਚਿੱਟੀਆਂ ਹੈਗੀਆਂ। ਤੇ ਜਿਹੜੇ ਅਗਰ ਇਹਦੀ ਬੋਡੀ ਦਾ ਸ਼ੇਪ ਦੇਖੋਗੇ, ਉਸ ਅੱਗੋਂ ਪਤਲੀ ਹੈਗੀ ਹੈ ਤੇ ਪਿੱਛੇ ਚੌੜੀ ਹੈਗੀ ਹੈ। ਤੇ ਜਿਹੜਾ ਇਹਦਾ ਜਿਹੜਾ ਲੇਵਟੀ ਹੈ, ਉਸ ਤੇ ਵੀ ਇੱਕ ਚਿੱਟਾ ਨਿਸ਼ਾਨ ਹੁੰਦਾ ਹੈਗਾ, ਉਹਦੇ ਤੇ ਪਿੰਕਿਸ਼ ਨਿਸ਼ਾਨ ਆਉਂਦਾ ਹੈਗਾ। ਜੇ ਇਹਦੀ ਜੀਭ ਦੇਖੋਗੇ, ਉਹ ਵੀ ਪਿੰਕ ਕਲਰ ਦੀ ਹੁੰਦੀ ਹੈ। ਤੇ ਜਿਹੜੇ ਇਹਦੇ ਝੋਟੇ ਹੈਗੇ ਆ, ਉਹ ਸਪਲੈਂਡਰ ਦੇ ਤਰ੍ਹਾਂ ਦੇ ਹੁੰਦੇ ਨੇ। ਅੱਗੇ ਅੱਗੇ ਤੇ ਪਿੱਛੇ ਦਾ ਪੋਰਸ਼ਨ ਬਰਾਬਰ ਦੇ ਹੁੰਦਾ ਹੈ ਕਿ ਇੱਕ ਸਪਲੈਂਡਰ ਬਣਾਉਂਦਾ ਹੈਗਾ। ਇਸ C I R B sub campus Nabha ਤੋਂ ਅਸੀਂ ਫਾਰਮਰ ਨੂੰ ਐਨੀਮਲ ਮੇਨਟੇਨ ਕਰਨ ਦੇ ਇਸ ਵਾਸਤੇ ਕਰਦੇ ਹਾਂ ਕਿ ਤਾਂ ਕਿ ਉੱਤਮ ਨਸਲ ਦੇ ਝੋਟੇ ਪੈਦਾ ਕੀਤੇ ਜਾ ਸਕਣ। ਇਹਨਾਂ ਝੋਟਿਆਂ ਨੂੰ ਅਸੀਂ ਅਲੱਗ-ਅਲੱਗ ਵੱਖ-ਵੱਖ ਸੀਮਨ ਸਟੇਸ਼ਨਾਂ ਨੂੰ ਵੀ ਦਿੰਦੇ ਹਾਂ ਤੇ ਉਸ ਤੋਂ ਇਲਾਵਾ ਅਸੀਂ ਖੁਦ ਵੀ ਇੱਥੇ ਸੀਮਨ ਕਲੈਕਟ ਕਰਕੇ ਪ੍ਰੋਸੈਸ ਕਰਦੇ ਹਾਂ। ਤੇ ਇਹ ਇਹ ਜਿਹੜਾ ਸੀਮਨ ਹੈ, ਅਸੀਂ ਆਪਣੇ ਫਾਰਮ ਤੋਂ ਯੂਜ਼ ਕਰਨ ਤੋਂ ਇਲਾਵਾ ਕਿਸਾਨਾਂ ਨੂੰ ਵੀ ਦਿੰਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਝੋ ਸੀਮਨ ਜਿਹੜੇ ਝੋਟੇ ਹੁੰਦੇ ਆ, ਉਹ ਉੱਤਮ ਨਸਲ ਦੇ ਝੋਟੇ ਪੈਦਾ ਕਰਕੇ ਅਸੀਂ ਕਿਸਾਨਾਂ ਨੂੰ ਵੀ ਵਿਤਰਨ ਕਰਦੇ ਹੈਗੇ ਆ। ਜਿਹੜਾ ਪੰਜਾਬ ਦਾ ਬਾਰਡਰ ਏਰੀਆ ਹੈਗਾ, ਜਿਵੇਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਇਸ ਬੈਲਟ ਜਿਹੜੇ ਨੀਲੀ ਰਾਵੀ ਦੇ ਪਸ਼ੂ ਪਾਏ ਜਾਂਦੇ ਆ। ਤੇ ਇਸੇ ਕਾਰਨ ਇਸ ਜਿਹੜੇ ਉਪ ਕੇਂਦਰ ਨੂੰ ਹੈ ਪੰਜਾਬ ਵਿੱਚ ਹੀ ਐਸਟੈਬਲਿਸ਼ ਕੀਤਾ ਗਿਆ। ਤੇ ਇਸ ਉਪ ਕੇਂਦਰ ਤੇ ਅਸੀਂ ਵੱਖ-ਵੱਖ ਕਿਸਾਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਪ੍ਰਸ਼ਿਕਸ਼ਣ ਵੀ ਦਿੰਦੇ ਆ।
ਝੋਟੇ ਵੀ ਦਿੰਦੇ ਹਾਂ। ਅਤੇ ਇਸ ਤੋਂ ਇਲਾਵਾ ਅਗਰ ਕਿਸੇ ਕਿਸਾਨ ਨੇ ਡੇਅਰੀ ਆਪਣੇ ਉਦਯੋਗ ਸ਼ੁਰੂ ਕਰਨਾ ਹੈ ਨੀਲੀ ਰਾਵੀ ਮੱਝ 'ਤੇ, ਤਾਂ ਅਸੀਂ ਉਹਨਾਂ ਨੂੰ ਉਹ ਵੀ ਪ੍ਰਸ਼ਿਕਸ਼ਣ ਦਿੰਦੇ ਹਾਂ। ਅਤੇ ਇਸ ਤੋਂ ਇਲਾਵਾ ਅਗਰ ਕਿਸੇ ਕੋਈ ਕਿਸਾਨ ਦੇ ਜਿਹੜੇ ਪਸ਼ੂ ਬਿਮਾਰ ਹੋ ਜਾਂਦੇ ਆ ਜਾਂ ਕਦੇ ਐਮਰਜੈਂਸੀ ਸੇਵਾਵਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਅਸੀਂ ਉਹ ਸੇਵਾਵਾਂ ਵੀ ਪ੍ਰਦਾਨ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਪਿੰਡਾਂ ਵਿੱਚ ਜਾ ਕੇ ਵੱਖ-ਵੱਖ ਸਰਕਾਰ ਦੇ ਪ੍ਰੋਗਰਾਮ ਹੈਗੇ ਆ, ਜਿਵੇਂ ਐਮ ਜੀ ਐਮ ਜੀ ਪ੍ਰੋਗਰਾਮ ਹੋ ਗਿਆ, ਮੇਰਾ ਪਿੰਡ ਮੇਰਾ ਗੌਰਵ, ਉਸ ਦੇ ਅੰਦਰ ਅਸੀਂ ਜਾ ਕੇ ਕਿਸਾਨਾਂ ਨੂੰ ਉੱਥੇ ਕਿਸਾਨ ਗੋਸ਼ਟੀਆਂ ਵੀ ਲਾਉਂਦੇ ਹਾਂ ਅਤੇ ਉਹਨਾਂ ਨੂੰ ਪ੍ਰਸ਼ਿਕਸ਼ਣ ਵੀ ਦਿੰਦੇ ਹਾਂ।
ਪਾਣੀ ਦਾ ਸਾਡੇ ਇੱਦਾਂ ਹੀ, ਸਾਡੇ ਕੋਲ ਚੌਵੀ ਘੰਟੇ ਲਾਈਟ ਆ, ਕਮਰਸ਼ੀਅਲ ਸਾਡੇ ਕੋਲ ਮੀਟਰ ਆ, ਚੌਵੀ ਘੰਟੇ ਲਾਈਟ ਆ, ਮੋਟਰ ਸਾਡੇ ਕੋਲ ਲੱਗੀ ਆ। ਅਤੇ ਪਾਣੀ ਦਾ ਪਸ਼ੂ ਚਾਹੁਣ ਤੇ ਆਹ ਖੁਰਲੀਆਂ ਬਣੀਆਂ ਪਾਣੀ ਦੀਆਂ ਭਰ ਦਈਦੀਆਂ, ਗਰਮੀਆਂ ਨੂੰ ਇੱਥੋਂ ਵੀ ਪੀ ਸਕਦੇ, ਚਾਹੁਣ ਤੇ ਛੱਡ ਕੇ ਚਲੇ ਤੇ ਵੀ ਪਿਲਾ ਲਈਦਾ। ਕੋਈ ਇੱਦਾਂ ਦੀ ਸਾਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਹੈਗੀ। ਮੀਟਰ ਸਾਡੇ ਜਿਹੜੀ ਬਿਜਲੀ ਉਹ ਕਮਰਸ਼ੀਅਲ ਆ। ਜਿਹਨੇ ਸ਼ੈੱਡ ਬਣਾਉਣੀ ਆ ਉਹਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਮੈਨੂੰ ਗਰਮੀਆਂ ਨੂੰ ਕਿੱਦਾਂ ਚਾਹੀਦਾ ਅਤੇ ਸਿਆਲ ਨੂੰ ਕਿੱਦਾਂ ਚਾਹੀਦਾ। ਕਈਆਂ ਵੀਰਾਂ ਦਾ ਗਰਮੀਆਂ ਨੂੰ ਤਾਂ ਬਹੁਤ ਵਧੀਆ ਹਵਾ ਹਰਾ ਆ, ਪਰ ਸਿਆਲ ਨੂੰ ਮਾੜਾ ਮੋਟਾ ਕਰ ਦਿੰਦੇ ਆ, ਪਸ਼ੂ ਇਕੱਠੇ ਹੋਏ ਹੁੰਦੇ, ਫਿਰ ਮੁੜ ਕੇ ਪਸ਼ੂ ਦੁੱਧ ਨਹੀਂ ਦਿੰਦੇ, ਫਿਰ ਉਹ ਇਸ ਗੱਲ ਨੂੰ ਇਲਜ਼ਾਮ ਦਿੰਦੇ ਯਾਰ ਮੇਰੇ ਤਾਂ ਪਸ਼ੂ ਦੁੱਧ ਨਹੀਂ ਦਿੰਦੇ, ਡੈਰੀ ਵਧੀਆ ਨਹੀਂ, ਇੱਦਾਂ ਨਹੀਂ ਉੱਦਾਂ। ਗਰਮੀਆਂ ਨੂੰ ਵੀ ਵਧੀਆ ਚਾਹੀਦਾ, ਪਰ ਸਿਆਲ ਨੂੰ ਉਸ ਤੋਂ ਜ਼ਿਆਦਾ ਵਧੀਆ ਚਾਹੀਦਾ ਪਸ਼ੂ ਨੂੰ, ਕਿਉਂਕਿ ਇਨਸਾਨ ਵਾਲਾ ਹੀ ਸਿਸਟਮ ਹੈ। ਜੇ ਉਹ ਸਾਰੀ ਰਾਤ ਠੰਡ 'ਚ ਹੀ ਰਿਹਾ ਤਾਂ ਉਹਨੂੰ ਆਪਾਂ ਨੂੰ ਸਵੇਰ ਨੂੰ ਕੀ ਦੇਣਾ। ਜਿਹੜੇ ਸੂਣ ਵਾਲੇ ਪਸ਼ੂ ਆ, ਅਸੀਂ ਆਪ ਦੇ ਹਿਸਾਬ ਨਾਲ ਉਹਨੂੰ ਕਰ ਅਲੱਗ ਲਈਦਾ। ਜਦੋਂ ਉਹਦੇ ਦੋ ਮਹੀਨੇ ਰਹਿੰਦੇ ਆ, ਅਲੱਗ ਕਰ ਲੈਣਾ, ਅਲੱਗ ਖੁਰਾਕ ਦੇਣੀ। ਸੂਣ ਤੋਂ ਪਹਿਲਾਂ ਉਹਦੇ ਭਾਵੇਂ ਛੇਵਾਂ ਸੱਤਵੇਂ ਮਹੀਨੇ 'ਚ ਵੀ ਪ੍ਰੈਗਨੈਂਟ ਆ, ਪਰ ਅਸੀਂ ਉਹਨੂੰ ਖੁਰਾਕ ਜੋ ਦੁੱਧ ਵਾਲੀਆਂ ਨੂੰ ਦਿੰਦੇ ਉਹਨਾਂ ਦੇ ਨਾਲ ਸਾਰੀ ਬਰਾਬਰ ਖੁਰਾਕ ਦੇਣੀ, ਕੋਈ ਫਰਕ ਨਹੀਂ। ਪਰ ਦੋ ਮਹੀਨੇ ਪਹਿਲਾਂ ਫਿਰ ਅਸੀਂ ਉਹਨਾਂ ਨੂੰ ਅੱਡ ਕਰ ਲਈਦਾ, ਅੱਡ ਕਰਕੇ ਫਿਰ ਖੁਰਾਕ ਉਹਨਾਂ ਦੀ ਵਧਾ ਦਈਦੀ ਆ। ਜੇ ਉਦੋਂ ਸੂਣ ਦੇ ਵਿੱਚ ਦੋ ਹਫ਼ਤੇ ਰਹਿ ਗਏ, ਫਿਰ ਉਹਦਾ ਜਗ੍ਹਾ ਵੀ ਅੱਡ ਕਰ ਲਈਦੀ ਆ, ਕਮਰਾ ਹੀ ਅਲੱਗ ਅੱਡ ਕਰ ਲਈਦਾ, ਕੋਈ ਪਸ਼ੂ ਉਹਦੇ ਪੇਟ 'ਚ ਸਿਰ ਨਾ ਮਾਰ ਦੇਵੇ ਜਾਂ ਉਹਨੂੰ ਕੋਈ ਤੰਗੀ ਆਪਸ ਵਿੱਚ ਨਾ ਆਵੇ, ਤਿਲ ਕੇ ਨਾ ਡਿੱਗ ਪਵੇ, ਉਹਦੀ ਜਗ੍ਹਾ ਹੀ ਅੱਡ ਕਰ ਲਈਦੀ। ਅਤੇ ਅੱਜ ਵੀ ਅਸੀਂ ਇੱਕ ਗਾਂ ਤਿਆਰ ਆ ਸਾਡੀ ਸੂਣ ਵਾਲੀ, ਉਹਦਾ ਕਮਰਾ ਹੀ ਲੱਗ ਗਿਆ, ਉੱਧਰ ਪਰਲੇ ਬੰਨੇ ਬੰਨੀ ਆ, ਉਹਦਾ ਕਮਰਾ ਲੱਗ ਗਿਆ। ਅਸੀਂ ਗਰਮੀਆਂ ਨੂੰ ਇੱਦਾਂ ਦਾ ਵਧੀਆ ਪਸ਼ੂਆਂ ਦਾ ਕਰਦੇ ਹਾਂ ਭਈ ਨਾਲੇ ਤਾਂ ਆਪਦਾ ਸਿਹਤ ਨੂੰ ਵਧੀਆ ਰਹਿੰਦਾ, ਨਾਲੇ ਮਨੋਰੰਜਨ ਹੋ ਜਾਂਦਾ, ਨਾਲੇ ਪਸ਼ੂ ਖੁਸ਼ ਰਹਿੰਦੇ। ਅਸੀਂ ਟੋਆ ਪੱਟ ਲਈਦਾ, ਟਰੈਕਟਰ ਸਾਡੇ ਕੋਲ ਆ, ਕਰਾਹੇ ਸਾਡੇ ਕੋਲ ਆ, ਟੋਆ ਪੱਟ ਲਈਦਾ, ਬਾਹਲਾ ਨਹੀਂ ਤਿੰਨ ਕੁ ਫੁੱਟ ਡੂੰਘਾ, ਤਿੰਨ ਕੁ ਫੁੱਟ ਡੂੰਘਾ ਟੋਆ ਪੱਟ ਕੇ ਮੋਟਰ ਸਾਡੇ ਕੋਲ ਇੱਥੇ ਚੌਵੀ ਘੰਟੇ ਬੱਤੀ ਆ, ਉਹ ਪਾਣੀ ਨਾਲ ਭਰ ਲਈਦਾ। ਪਸ਼ੂ ਛੱਡੀਦੇ ਆ, ਪਸ਼ੂ ਛੱਡ ਕੇ ਸਾਰੇ ਵਿੱਚ ਬਿਠਾ ਲਈਦੇ ਆ, ਉਹ ਫਿਰ ਨਾਲੇ ਤਾਂ ਪਸ਼ੂ ਆਪ ਨਹਾਉਂਦੇ ਰਹਿੰਦੇ ਆ, ਦੋ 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 ਕੁ ਘੰਟੇ ਇੱਕ ਪਸ਼ੂ ਬਹਿੰਦਾ ਤਾਂ ਆਪੇ ਉੱਠ ਕੇ ਆਂਦੇ, ਨਾਲੇ ਠੰਡੇ ਰਹਿੰਦੇ, ਜਾਨੂੰ ਲਾਈਟ ਆ ਹੀ ਜਾਂਦੀ, ਕੋਈ ਪ੍ਰਬੰਧ ਹੋ ਹੀ ਜਾਂਦਾ। ਖਰਚੇ ਦੇ ਸੈਟਿਸਫਾਈ ਇੱਦਾਂ ਹੈ ਜੀ, ਉੱਥੇ ਆ ਗਈ ਗੱਲ ਫਿਰ ਘੁੰਮ ਕੇ, ਇਹ ਸੈਟਿਸਫਾਈ ਤਾਂ ਹੀ ਹੈ ਨਾ ਪਸ਼ੂਆਂ ਦੇ ਸਿਰ 'ਤੇ। ਜੇ ਇਹ ਜਿਹੜੇ ਪਸ਼ੂ ਆਪਣੇ ਕੋਲ ਨਾ, ਇਹ ਆਪਣੀ ਨਸਲ ਹੋਵੇ, ਜਿੱਦਾਂ ਆਪਣੀ ਜਿਹੜੀ ਲੋਕਲ ਨਸਲ ਆ ਪੰਜਾਬ ਦੀ ਕਹਿ ਲਓ, ਉਹ ਦੁੱਧ ਇੰਨਾ ਨਹੀਂ ਦਿੰਦੀਆਂ। ਜਿਹੜੀ ਹਰਿਆਣੇ ਦੀ ਨਸਲ ਆ, ਉਹ ਦੁੱਧ ਆਪਣੇ ਨਾਲੋਂ ਦੁੱਗਣਾ ਹੀ ਦੇ ਜਾਂਦੀਆਂ। ਉਹ ਪਸ਼ੂ ਜਿੱਦਾਂ ਬਹੁਤ ਹੀ ਕੁਛ ਦਿੰਦਾ ਆਪਾਂ ਨੂੰ, ਦੁੱਧ ਲੰਬਾ ਵੀ ਬਹੁਤ ਦਿੰਦੀਆਂ ਆ। ਉਹ ਤਕਰੀਬਨ ਡੇਅਰੀ ਜੋ ਮੇਰੇ ਹਿਸਾਬ ਨਾਲ ਜਦੋਂ ਪਸ਼ੂ ਜ਼ਿਆਦਾ ਦੁੱਧ ਦਿੰਦਾ ਨਾ, ਉਦੋਂ ਉਹ ਤੀਜਾ ਹਿੱਸਾ ਖਾ ਕੇ ਤਾਂ ਦੋ ਹਿੱਸੇ ਬਚਾਉਂਦਾ। ਪਰ ਆਪਾਂ ਜਦੋਂ ਪੂਰੇ ਸਾਲ ਦਾ ਲਈਏ, ਪਸ਼ੂ ਅੱਧੋ ਅੱਧ ਬਚਾ ਜਾਂਦਾ। ਫਿਰ ਉਹਦਾ ਜਿਹੜਾ ਮਗਰ ਬੱਚਾ ਉਹ ਫਰੀ ਤਿਆਰ ਹੋ ਜਾਂਦਾ, ਪਸ਼ੂ ਫੇਰ ਓਨੇ ਦਾ ਹੀ ਅਗਲੇ ਸਾਲ ਜੇ ਲਿਆ ਵੀ ਅੱਜ, ਅਗਲੇ ਸਾਲ ਉਨੀ ਮਹਿੰਗਾਈ ਹੋ ਜਾਂਦੀ, ਪਸ਼ੂ ਫੇਰ ਓਨੇ ਦਾ ਵੀ ਓਨੇ ਦਾ ਹੀ ਆ।
ਅੱਜ ਕੱਲ੍ਹ ਜਿਵੇਂ ਕਿ ਸਰਦੀਆਂ ਦਾ ਮੌਸਮ ਚੱਲ ਰਿਹਾ ਹੈ, ਸੋ ਮੱਝਾਂ ਦੀ ਸੰਭਾਲ ਜਾਂ ਕਿਸੇ ਵੀ ਦੁਧਾਰੂ ਪਸ਼ੂ ਦੀ ਸੰਭਾਲ ਬਾਰੇ ਜੇ ਆਪਾਂ ਗੱਲ ਕਰੀਏ, ਸਰਦੀਆਂ ਵਿੱਚ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖੋ ਕਿ ਪਸ਼ੂਆਂ ਦੇ ਵਿੱਚ ਜਿਹੜੀ ਉਹਨਾਂ ਨੂੰ ਤੁਸੀਂ ਕਹਿ ਲਓ ਪਰਦੇ ਲਾ ਕੇ ਰੱਖੋ ਉੱਤਰ ਦੱਖਣ ਉੱਤਰ ਵਾਲੇ ਪਾਸੇ ਦਿਸ਼ਾ ਵਿੱਚ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਖੁਰਾਕ ਜਿਹੜੀ ਹੈਗੀ ਹੈ ਉਹ ਘੱਟੋ ਘੱਟ ਉਹਨਾਂ ਦੇ ਦੁੱਧ ਦੇ ਪੈਦਾਵਾਰ ਦੇ ਅਨੁਸਾਰ ਹੀ ਪਾਓ। ਜੇ ਕਿਸੇ ਐਨੀਮਲ ਨੂੰ ਜਾਂ ਕਿਸੇ ਪਸ਼ੂ ਨੂੰ ਦਸ ਕਿੱਲੋ ਦੁੱਧ ਦੇ ਰਿਹਾ ਹੈ ਤਾਂ ਆਪਾਂ ਕਹਿ ਸਕਦੇ ਹਾਂ ਕਿ ਪੰਜ ਕਿੱਲੋ ਤੱਕ ਦੁੱਧ ਜਿਵੇਂ ਕਿ ਹਰੇ ਚਾਰੇ ਤੋਂ ਆਏਗਾ। ਹਰੇ ਚਾਰੇ ਵਿੱਚ ਤੁਹਾਡੇ ਕੋਲ ਬਰਸੀਮ ਹੋ ਸਕਦਾ ਹੈ, ਤੁਹਾਡੇ ਕੋਲ ਲੂਸਣ ਹੋ ਸਕਦਾ ਹੈ, ਤੁਹਾਡੇ ਕੋਲ ਜਵੀਂ ਹੋ ਸਕਦੀ ਹੈ। ਹਰੇ ਚਾਰੇ ਨੂੰ ਚਾਲੀ ਕਿੱਲੋ ਪਾ ਸਕਦੇ ਹੋ, ਜਾਂ ਜੇ ਤੁਸੀਂ ਸਾਈਲੇਜ ਬਣਾਇਆ ਹੋਇਆ, ਅਚਾਰ ਬਣਾਇਆ ਹੋਇਆ, ਤਾਂ ਤੀਹ ਕਿੱਲੋ ਆਪਾਂ ਸਾਈਲੇਜ ਪਾ ਸਕਦੇ ਹਾਂ। ਉਸ ਤੋਂ ਬਾਅਦ ਜਿਹੜਾ ਪੰਜ ਕਿੱਲੋ ਦੁੱਧ ਮੱਝਾਂ ਦੇ ਵਿੱਚ ਹੈ, ਉਹਦੇ ਵਿੱਚ ਦੋ ਕਿੱਲੋ ਦੁੱਧ ਮਗਰ ਇੱਕ ਕਿੱਲੋ ਵੰਡ ਆਪਾਂ ਪਸ਼ੂਆਂ ਨੂੰ ਪਾਉਣੀ ਹੈ ਅਤੇ ਗਾਵਾਂ ਵਿੱਚ ਢਾਈ ਕਿੱਲੋ ਦੁੱਧ ਮਗਰ ਇੱਕ ਕਿੱਲੋ ਵੰਡ ਪਾਉਣੀ ਹੈ। ਮੱਝਾਂ ਵਿੱਚ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਹੇਹੇ ਦੇ ਵਿੱਚ ਆਉਣਾ, ਇੱਕ ਤਾਂ ਜਿਹਨੂੰ ਆਪਾਂ ਗੱਲ ਕਰਦੇ ਹਾਂ ਵੀ ਹਰ ਸਾਲ ਇੱਕ ਵੱਛਾ ਜਾਂ ਕੱਟਾ ਅਗਰ ਨਹੀਂ ਆਉਂਦਾ ਤਾਂ ਆਪਣੇ ਕੋਲ ਦੁੱਧ ਨਹੀਂ ਆਉਂਦਾ। ਸੋ ਹਰ ਸਾਲ ਉਹਨੂੰ ਨਵੇਂ ਦੁੱਧ ਕਰ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਡੇ ਕੋਲ ਦੁੱਧ ਦੀ ਪੈਦਾਵਾਰ ਸਾਲ ਦਰ ਸਾਲ ਆਉਂਦੀ ਰਹੇ। ਸੋ ਮੱਝਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਫੀਡ ਪਾਓ। ਚੰਗੀ ਜਿਹੜੀ ਫੀਡ ਹੈ ਉਹ ਤੁਸੀਂ ਕਿਸੇ ਮਾਨਤਾ ਪ੍ਰਾਪਤ ਕੰਪਨੀ ਦੀ ਜਾਂ ਕਿਸੇ ਬ੍ਰੈਂਡ ਦੀ ਲੈ ਸਕਦੇ ਹੋ, ਚਾਹੇ ਤੁਸੀਂ ਫੀਡ ਆਪਣੀ ਘਰੇ ਵੀ ਤਿਆਰ ਕਰ ਸਕਦੇ ਹੋ। ਜੇ ਫੀਡ ਆਪਾਂ ਘਰੇ ਤਿਆਰ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਹੈ ਵੀ ਅਸੀਂ ਆਪਣੀ ਮਿਆਰੀ ਅਨਾਜ ਪਲੱਸ ਤੇਲ ਬੀਜ ਵਾਲੀਆਂ ਜਿਹੜੀਆਂ ਖਲਾਂ ਨੇ ਉਹ ਯੂਜ਼ ਕਰ ਸਕਦੇ ਹਾਂ। ਖੇਤੀਬਾੜੀ ਦੀ ਰਹਿੰਦ ਖੂੰਹਦ ਜਿਵੇਂ ਕਿ ਰਾਈਸ ਪਾਲਿਸ਼ ਹੋ ਗਈ, ਡੀ ਆਇਲਡ ਰਾਈਸ ਪਾਲਿਸ਼ ਹੋ ਗਈ, ਪਲੱਸ ਉਹਦੇ ਵਿੱਚ ਮਿਨਰਲ ਮਿਕਸਚਰ ਯੂਜ਼ ਕਰ ਸਕਦੇ ਹਾਂ। ਸੋ ਕੋਈ ਵੀ ਚਾਹੇ ਉਹ ਦਾਣੇ ਹੋਣ, ਤੇਲ ਬੀਜ ਵਾਲੀਆਂ ਖਲਾਂ ਹੋਣ ਅਤੇ ਉਹਦੇ 'ਚ ਫਸਲਾਂ ਦੀ ਜਿਵੇਂ ਕਿ ਐਗਰੀਕਲਚਰ ਬਾਈ ਪ੍ਰੋਡਕਟਸ ਜਿਵੇਂ ਕਿ ਵੀਟ ਬ੍ਰੈਨ ਹੈ, ਰਾਈਸ ਬ੍ਰੈਨ ਹੈ, ਡੀ ਆਇਲਡ ਰਾਈਸ ਬ੍ਰੈਨ ਹੈ, ਜਿਹਨਾਂ ਨੂੰ ਚੌਲਾਂ ਦੀ ਪਾਲਿਸ਼ ਆਪਾਂ ਆਖਦੇ ਹਾਂ, ਅਤੇ ਦੋ ਪਰਸੈਂਟ ਮਿਨਰਲ ਮਿਕਸਚਰ ਕੁਇੰਟਲ ਦੇ ਵਿੱਚ ਅਤੇ ਇੱਕ ਕਿੱਲੋ ਨਮਕ ਪਾਉਣਾ ਜ਼ਰੂਰੀ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈਗੀ ਹੈ ਸਰਦੀਆਂ ਵਿੱਚ ਪਸ਼ੂਆਂ ਦੀ ਬਿਮਾਰੀਆਂ ਦੀ ਰੋਕਥਾਮ ਬਾਰੇ। ਜੇ ਆਪਾਂ ਬਿਮਾਰੀਆਂ ਦੀ ਰੋਕਥਾਮ ਬਾਰੇ ਗੱਲ ਕਰੀਏ, ਅੱਜ ਕੱਲ੍ਹ ਜਿਵੇਂ ਕਿ ਸਰਦੀਆਂ ਦਾ ਮੌਸਮ ਚੱਲ ਰਿਹਾ, ਆਪਾਂ ਨੂੰ ਐਫ ਐਮ ਡੀ ਜਿਹੜਾ ਕਿ ਮੂੰਹ ਅਤੇ ਖੁਰ ਦੀ ਬਿਮਾਰੀ ਹੈ, ਉਹਦੇ ਅਗੇਂਸਟ ਵੈਕਸੀਨੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ ਕਰਵਾ ਲੈਣੀ ਚਾਹੀਦੀ ਹੈ। ਵੈਕਸੀਨੇਸ਼ਨ ਵਾਸਤੇ ਇੱਕ ਛੋਟਾ ਜਿਹਾ ਖਰਚਾ ਕਰਕੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਜੇ ਤੁਸੀਂ ਟੀਕਾਕਰਨ ਕਰਵਾ ਲੈਂਦੇ ਹੋ ਪਸ਼ੂਆਂ ਦਾ, ਚਾਹੇ ਉਹ ਛੋਟੇ ਉਮਰ ਦੇ ਬੱਚੇ ਹੋਣ, ਚਾਹੇ ਉਹ ਦੁਧਾਰੂ ਪਸ਼ੂ ਹੋਣ, ਚਾਹੇ ਉਹ ਵੱਧ ਰਹੀਆਂ ਹੀਫਰਸ ਹੋਣ, ਸਾਰਿਆਂ ਨੂੰ ਟੀਕਾਕਰਨ ਕਰਾ ਲੈਣਾ ਚਾਹੀਦਾ ਹੈ, ਕਿਉਂਕਿ ਇਹ ਇੱਕ ਲਾਗ ਦੀ ਬਿਮਾਰੀ ਹੈ।
ਅਤੇ ਬਿਮਾਰੀ ਦੇ ਕਾਰਨ ਪਸ਼ੂਆਂ ਨੂੰ ਬਹੁਤ ਸਾਰਾ ਆਰਥਿਕ ਕਿਸਾਨਾਂ ਨੂੰ ਨੁਕਸਾਨ ਹੋ ਸਕਦਾ। ਸੋ ਜਿਹੜੇ ਟੀਕੇ ਹੈਗੇ ਆ ਲਵਾਉਣ ਵਾਸਤੇ ਤੁਸੀਂ ਸਿਰਿੰਜ ਤਾਂ ਇੱਕ ਵਰਤ ਸਕਦੇ ਹੋ, ਪਰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਹੜੀ ਟੀਕੇ ਵਾਲੀ ਸੂਈ ਹੈ ਉਹ ਵੱਖਰੀ ਵੱਖਰੀ ਤੁਸੀਂ ਵਰਤੋਗੇ ਤਾਂ ਤੁਹਾਡਾ ਖਰਚਾ ਤਾਂ ਥੋੜ੍ਹਾ ਵਧੇਗਾ, ਪਰ ਤੁਹਾਡੇ ਪਸ਼ੂ ਦੀ ਜਿਹੜੀ ਕਹਿ ਲਓ ਵੀ ਕੀਮਤ ਹੈ ਉਹਦੇ ਨਾਲ ਉਹ ਖਰਚਾ ਬਿਲਕੁਲ ਨਿਮਾਣਾ ਕਹਿਲਾਉਂਦਾ ਹੈ। ਉਸ ਤੋਂ ਬਾਅਦ ਆਪਣੀ ਗੱਲ ਆਉਂਦੀ ਹੈਗੀ ਵੀ ਉਹਨਾਂ ਦਾ ਚੰਗਾ ਪ੍ਰਬੰਧ ਕਿਵੇਂ ਰੱਖ ਸਕਦੇ ਹੋ। ਪਹਿਲੀ ਗੱਲ, ਤੁਸੀਂ ਪਸ਼ੂਆਂ ਨੂੰ ਹਮੇਸ਼ਾ ਆਰਾਮਦਾਇਕ ਹਾਲਾਤਾਂ ਵਿੱਚ ਰੱਖੋ। ਉਹਨਾਂ ਦੇ ਥੱਲੇ ਪਰਾਲੀ ਜਾਂ ਤੂੜੀ ਜਾਂ ਕੋਈ ਵੀ, ਜਿਵੇਂ ਅੱਜ ਕੱਲ੍ਹ ਤਾਂ ਰਬੜ ਦੇ ਬਣਾਏ ਜਿਹੜੇ ਫਲੈਟ ਗੱਦੇ ਜਿਹੇ ਆਉਂਦੇ ਨੇ, ਉਹਨਾਂ 'ਚ ਚਾਦਰਾਂ ਟਾਈਪ ਆਉਂਦੇ ਨੇ, ਉਹ ਤੁਸੀਂ ਵਿਛਾ ਦਿਓ। ਉਹਨਾਂ ਨੂੰ ਠੰਡ ਦੇ ਮੌਸਮ ਤੋਂ ਬਚਾ ਕੇ ਰੱਖੋ। ਉਹਨਾਂ ਨੂੰ feed feed means concentrate mixture ਜਾਂ ਵੰਡ ਉਹਨਾਂ ਦੇ ਦੁੱਧ ਦੇ ਮਿਕਦਾਰ ਦੇ ਅਕੋਰਡਿੰਗ ਹੀ ਪਾਓ। ਉਸ ਤੋਂ ਬਾਅਦ ਗੱਲ ਆਉਂਦੀ ਹੈ, ਆਪਾਂ ਪੱਠੇ ਪਾ ਰਹੇ ਹਾਂ, ਫੀਡ ਪਾ ਰਹੇ ਹਾਂ, ਸੁੱਕਾ ਚਾਰਾ ਵੀ ਪਾ ਰਹੇ ਹਾਂ। ਫੀਡ ਹਮੇਸ਼ਾ ਪਸ਼ੂਆਂ ਨੂੰ ਤੁਸੀਂ ਕਹਿ ਸਕਦੇ ਹੋ ਵੀ ਇੱਕ ਸਹੀ ਟਾਈਮ 'ਤੇ ਪਾਓ, ਸਹੀ ਡਿਸਟੈਂਸ 'ਤੇ ਕਹਿ ਲਓ ਵੀ ਸਹੀ ਆਪਾਂ ਕਹਿ ਸਕਦੇ ਹਾਂ ਸਹੀ ਡਿਸਟੈਂਸ 'ਤੇ ਪਾਓ, ਮਤਲਬ ਉਹਨਾਂ ਦੀ ਖੁਰਾਕ ਜਿੰਨੀ ਉਹਨਾਂ ਨੂੰ ਲੋੜੀਂਦੀ ਹੈ ਉਨੀ ਹੀ ਪਾਓ। ਜਦੋਂ ਆਪਾਂ ਅਗਲੇ ਦਿਨ ਫੀਡ ਪਾਉਣ ਵਾਸਤੇ ਜਾਂਦੇ ਹਾਂ ਤਾਂ ਆਪਾਂ ਨੂੰ ਚਾਹੀਦੀ ਹੈ ਜਿਹੜੀ ਫੀਡ ਦੀ ਰਹਿੰਦ ਖੂੰਹਦ ਹੈ, ਖੁਰਾਕ ਦੀ ਰਹਿੰਦ ਖੂੰਹਦ ਹੈ, ਖੁਰਲੀਆਂ ਵਿੱਚ ਪਈ ਹੈ, ਉਹ ਆਪਾਂ ਨੂੰ ਕੱਢ ਦੇਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਸਰਦੀਆਂ ਦੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਉਹਦੇ 'ਚ ਮੋਇਸਚਰ ਆ ਜਾਂਦਾ ਹੈ, ਨਮੀ ਆ ਜਾਂਦੀ ਹੈ। ਉਹ ਪੁਰਾਣੀ ਫੀਡ ਦੇ ਵਿੱਚ ਕੁਛ ਕਿਸਮ ਦੇ ਬਿਮਾਰੀਆਂ ਵਾਲੇ ਜਿਹੜੇ ਕੀਟਾਣੂ ਹੈਗੇ ਨੇ ਜਾਂ ਆਪਣੇ ਕਹਿ ਲਓ ਵੀ ਬੈਕਟੀਰੀਆ ਹੈਗੇ ਨੇ, ਉਹ ਪਨਪ ਜਾਣਗੇ। ਉਹ ਪੁਰਾਣੀ ਖੁਰਾਕ ਜਿਹੜੀ ਹੈ ਪਸ਼ੂਆਂ ਨੂੰ, ਉਹਨਾਂ ਨੂੰ ਇੱਕ ਤਾਂ ਫੀਡ ਨਹੀਂ ਦੇਖਣ ਨੂੰ ਕਹਿ ਲਓ ਵੀ ਖਾਣ ਨੂੰ ਚੰਗੀ ਨਹੀਂ ਲੱਗੂਗੀ। ਸੋ ਹਮੇਸ਼ਾ ਫਰੈਸ਼ ਫੀਡ, ਤਾਜ਼ੀ ਫੀਡ ਪਾਉਣ ਤੋਂ ਪਹਿਲਾਂ ਪੁਰਾਣੀ ਫੀਡ ਨੂੰ, ਖੁਰਲੀ ਨੂੰ ਸਾਫ਼ ਕਰ ਦਿਓ ਚੰਗੀ ਤਰ੍ਹਾਂ ਅਤੇ ਉਹਨਾਂ ਨੂੰ ਫੇਰ ਫੀਡ ਪਾਓ।
ਬਾਕੀ ਮੇਰੇ ਡੇਅਰੀ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਸਲਾਹ ਇਹ ਹੀ ਆ ਵੀ ਪਸ਼ੂ ਜਿੰਨੇ ਵੀ ਰੱਖਣੇ ਆ, ਪਸ਼ੂ ਜਿੰਨੇ ਵੀ ਰੱਖਣੇ, ਵਧੀਆ ਨਸਲ ਦਾ ਪਸ਼ੂ ਹੋਵੇ, ਵਧੀਆ ਨਸਲ ਦਾ ਪਸ਼ੂ ਹੋਵੇ। ਘੱਟ ਤੋਂ ਘੱਟ ਦੁੱਧ ਜਿਹੜਾ ਪੰਦਰਾਂ ਲੀਟਰ ਤੋਂ ਘੱਟ ਵਾਲਾ ਪਸ਼ੂ ਜਿਹੜਾ ਆਪਾਂ ਨੂੰ ਨਹੀਂ ਚੱਲਦਾ। ਪੰਦਰਾਂ ਲੀਟਰ ਤੋਂ ਉੱਪਰ ਉੱਪਰ ਵਾਲੇ ਜਿਹੜੇ ਉਹੀ ਕਮਾਈ ਕਰਦੇ ਆ, ਛੋਟੇ ਨਹੀਂ ਕਮਾਈ ਕਰਦੇ। ਜੇ ਵਧੀਆ ਨਸਲ ਦਾ ਪਸ਼ੂ ਆ ਉਹੀ ਦੁੱਧ ਦਿੰਦਾ। ਜੇ ਆਪਾਂ ਕਹੀਏ ਵੀ ਉਹਦਾ ਰੰਗ ਢੰਗ ਹੀ ਹੋ ਰਿਹਾ, ਦੂਸਰੀ ਨਸਲ ਦਾ ਉੱਦਾਂ ਹੀ ਪਤਾ ਲੱਗ ਜਾਂਦਾ ਉਹਦੀ ਸ਼ੇਪ ਕੀ ਆ, ਕੁਆਲਿਟੀ ਕੀ ਆ, ਉਹ ਦੁੱਧ ਨਹੀਂ ਦਿੰਦੇ। ਜੇ ਦਿੰਦੇ ਆ ਤਾਂ ਤਿੰਨ ਮਹੀਨੇ ਦੇ ਕੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ, ਉਹ ਨਾਲ ਆਪਣਾ ਕੰਮ ਨਹੀਂ ਚੱਲਦਾ। ਉਹ ਤਾਂ ਡੇਅਰੀ ਅੱਜ ਵੀ ਫੇਲ ਆ ਤੇ ਕੱਲ੍ਹ ਵੀ ਫੇਲ ਆ। ਮੈਂ ਖੇਤੀ ਵੀ ਕਰਦਾ, ਸਾਰੀ ਉਮਰ ਹੀ ਲੰਘ ਗਈ ਖੇਤੀ ਕਰਦਿਆਂ ਵੀ। ਉਹਨੂੰ ਮੈਂ ਕੰਟਰੋਲ ਦੋਵਾਂ ਨੂੰ ਕਰਦਾ, ਦੋਵਾਂ ਨੂੰ ਕੰਟਰੋਲ ਕਰਦਾ, ਇੱਧਰ ਵੀ ਦੋ ਟਾਈਮ ਤੇ ਉੱਧਰ ਵੀ ਗੇੜਾ ਮਾਰਨਾ। ਖੇਤੀ ਮੇਰੇ ਕੋਲ ਪੰਜਾਹ ਕੁ ਕਿੱਲੇ ਦੀ ਆ, ਬਾਹਲੀ ਨਹੀਂ ਹੈਗੀ। ਅਤੇ ਪੰਜਾਹ ਕਿੱਲੇ ਦੀ ਖੇਤੀ ਜਿਹੜੀ ਆ ਨਾ, ਉਹ ਇੰਨੇ ਪਸ਼ੂ, ਚਾਰ ਪੰਜ ਪੱਕੇ ਨੌਕਰ, ਬੱਚੇ ਵੀ ਪੜ੍ਹਦੇ ਆ, ਇਹ ਪਸ਼ੂ ਫਰੀ ਕਰਾਉਂਦੇ ਆ। ਸਾਰਾ ਡੀਜ਼ਲ ਦਾ ਖਰਚਾ, ਸਾਰਾ ਨੌਕਰਾਂ ਦਾ ਖਰਚਾ, ਸਾਰਾ ਫੀਡ ਦਾ ਖਰਚਾ ਇਹ ਪਸ਼ੂ ਫ੍ਰੀ ਕਰ ਦਿੰਦੇ ਆ। ਇਹ ਮਾਲੂਮ ਨਹੀਂ ਹੁੰਦਾ ਵੀ ਮੈਂ ਕਦੋਂ ਡੀਜ਼ਲ ਲਿਆਉਣਾ ਤੇ ਕਦੋਂ ਕੀ ਕਰਨਾ, ਇਹਨਾਂ ਦਾ ਪੈਸੇ ਆ ਜਾਂਦੇ ਆ। ਉਹਨਾਂ ਸਾਰੀ ਖੇਤੀ ਇੰਨੇ ਪਸ਼ੂ ਚਲਾਉਂਦੇ ਆ। ਖੇਤੀ 'ਚ ਥੋੜ੍ਹੇ ਬਚਣ ਤਾਂ ਬੰਦੇ ਨੂੰ ਇੱਦਾਂ ਨਹੀਂ ਲੱਗਦਾ ਵੀ ਮੈਨੂੰ ਘਾਟਾ ਪੈ ਗਿਆ। ਜਦੋਂ ਖੇਤੀ 'ਚੋਂ ਬਚ ਜਾਣ, ਉਹ ਸਾਰੇ ਦੇ ਸਾਰੇ ਫਿਰ ਬਚਦੇ ਹੀ ਆ, ਕਿਉਂਕਿ ਖਰਚਾ ਨਾਲ ਦੀ ਨਾਲ ਹੀ ਪਸ਼ੂ ਦਿੰਦੇ ਸਭ ਕੁਛ। ਮੇਰੀ ਮਨ 'ਚ ਆ ਜੀ ਮੈਂ ਇਹਨੂੰ ਵੱਡੀ ਕਰਨੀ ਚਾਹੁੰਦਾ ਆ, ਹੌਲੀ ਹੌਲੀ ਵਧਾ ਰਿਹਾ, ਵੱਡੀ ਕਰਨੀ ਚਾਹੁੰਦਾ। ਜਗ੍ਹਾ ਦੀ ਸਾਡੇ ਮੇਰੇ ਕੋਲ ਕੋਈ ਤੰਗੀ ਨਹੀਂ, ਹੌਲੀ ਹੌਲੀ ਵੱਡੀ ਕਰਾਂਗੇ ਅਤੇ ਇਹਨੂੰ ਖੇਤੀ ਵੀ ਨਹੀਂ ਛੱਡਣੀ, ਉਹ ਵੀ ਨਾਲ ਕਰਾਂਗੇ, ਸਭ ਕੁਛ ਹੀ ਕਰਾਂਗੇ। ਕੁਝ ਨੌਜਵਾਨ ਜਿਹੜੇ ਆ ਉਹ ਕਹਿੰਦੇ ਮੈਂ ਇੱਕਦਮ ਵੱਡੀ ਡੇਅਰੀ ਪਾ ਕੇ ਕਾਮਯਾਬ ਹੋ ਜਾਵਾਂ। ਨਹੀਂ, ਆਪਾਂ ਨੂੰ ਪਹਿਲਾਂ ਜ਼ਿੰਦਗੀ ਦਾ ਤਜਰਬਾ ਚਾਹੀਦਾ। ਦੋ ਪਸ਼ੂ ਰੱਖ ਲੈਣ, ਦੋ ਤੋਂ ਤਿੰਨ ਕਰ ਲੈਣ, ਚਾਰ ਕਰ ਲੈਣ, ਪੰਜ ਕਰ ਲੈਣ, ਪੰਜਾਂ ਤੋਂ ਭਾਵੇਂ ਦਸ ਕਰ ਲੈਣ, ਉਹਨਾਂ ਨੂੰ ਜਿੰਨਾ ਚਿਰ ਆਪ ਆਪਣਾ ਹੱਥੀਂ ਪ੍ਰੈਕਟੀਕਲ ਤਜਰਬਾ ਨਹੀਂ ਹੁੰਦਾ, ਉਨਾ ਚਿਰ ਡੇਅਰੀ ਕਾਮਯਾਬ ਨਹੀਂ ਹੁੰਦੀ। ਉਹਨੂੰ ਬੰਦੇ ਨੂੰ ਪਤਾ ਹੋਣਾ ਚਾਹੀਦਾ ਮੈਂ ਅੱਜ ਧਾਰ ਚੋਈ ਸੀ, ਮੇਰੇ ਪਸ਼ੂ ਨੂੰ ਕੀ ਤੰਗੀ ਸੀ। ਸਾਰੀਆਂ ਬਿਮਾਰੀਆਂ ਬੰਦਾ ਜਦੋਂ ਬਹਿ ਕੇ ਆਪ ਖੁਦ ਧਾਰ ਚੋਂਦਾ ਉਹਦੇ ਵਿੱਚੋਂ ਲੱਭ ਪੈਂਦੀਆਂ। ਉਹ ਬੰਦਾ ਜਦੋਂ ਸਮਝਣ ਲੱਗ ਪਿਆ ਫਿਰ ਜਿੱਡੀ ਮਰਜ਼ੀ ਡੇਅਰੀ ਕਰ ਲਵੇ, ਫਿਰ ਕਾਮਯਾਬ ਹੀ ਆ।
ਨੀਲੀ ਰਾਵੀ ਜਿਹੜੀ ਨਸਲ ਹੈ, ਇਹ ਬੜੀ ਉੱਤਮ ਨਸਲ ਹੈਗੀ ਹੈ ਮੱਝਾਂ ਦੀ। ਸਭ ਤੋਂ ਜ਼ਿਆਦਾ ਜਿਹੜੇ ਆਪਣੇ ਦੇਸ਼ 'ਚ ਪਸ਼ੂ ਹੈਗੇ ਆ ਨੀਲੀ ਰਾਵੀ ਦੇ, ਉਹ ਹੈਗੇ ਆ ਮੁਰ੍ਹਾ ਨਸਲ ਦੇ। ਤੇ ਜਿਹੜੀ ਨੀਲੀ ਰਾਵੀ ਹੈ, ਇਹ ਕਿਸੇ ਤਰ੍ਹਾਂ ਨਾਲ ਘੱਟ ਨਹੀਂ ਹੈ। ਇਨ ਇਹਦੀ ਪ੍ਰੋਡਕਸ਼ਨ ਤੇ ਮੁਰ੍ਹਾ ਦੀ ਲਗਭਗ ਦੋਨਾਂ ਦੀ ਪ੍ਰੋਡਕਸ਼ਨ ਬਰਾਬਰ ਹੈਗੀ ਹੈ ਤੇ ਇਹ ਲੰਬੇ ਸਮੇਂ ਤੱਕ ਦੁੱਧ ਦਿੰਦੀ ਰਹਿੰਦੀ ਹੈ, ਅੱਠ ਮਹੀਨੇ ਤੱਕ। ਜਿਹੜੀ ਫੀਲਡ ਦੀ ਵੀ ਰਿਪੋਰਟ ਹੈਗੀ ਹੈ ਤੇ ਇੱਥੇ ਦੀ ਸਾਡੀ ਵੀ ਹੈ, ਬਿਨਾਂ ਰੁਕੇ ਦੁੱਧ ਦਿੰਦੀ ਰਹਿੰਦੀ ਹੈ ਅੱਠ ਮਹੀਨੇ ਤੱਕ ਲਗਾਤਾਰ। ਤੇ ਇਹਦਾ ਜਿਹੜਾ ਦੁੱਧ ਪ੍ਰੋਡਕਸ਼ਨ ਹੈ, ਇਹ ਲਗਭਗ ਤਿੰਨ ਹਜ਼ਾਰ ਤੋਂ ਉੱਪਰ ਵਾਲੇ ਤਾਂ ਆਮ ਕਿਸਾਨਾਂ ਕੋਲ ਹੈਗਾ। ਤੇ ਸਾਡੇ ਕੋਲ ਜਿਹੜੀ ਅੱਜ ਦੇ ਦਿਨ 'ਚ ਇੱਕ ਇੱਥੇ ਨੀਲੀ ਰਾਵੀ ਮੱਝ ਹੈ, ਉਹਦਾ ਰਿਕਾਰਡ ਹੈ ਚੌਵੀ ਪੁਆਇੰਟ ਅੱਠ ਲੀਟਰ ਦਾ ਹੈਗਾ, ਇੱਥੇ ਸਾਡੇ ਫਾਰਮ ਤੇ ਹੈਗੀ ਹੈ। ਇਹ ਐਸੇ ਹਫਤੇ ਅਸੀਂ ਰਿਕਾਰਡ ਕੀਤਾ ਹੈਗਾ। ਪਹਿਲੇ ਵੀ ਵੀਹ ਲੀਟਰ ਤੋਂ ਉੱਪਰ ਵਾਲੀਆਂ ਮੱਝਾਂ ਸਾਡੇ ਕੋਲ ਬਥੇਰੀਆਂ ਹੈਗੀਆਂ ਇੱਥੇ। ਤੇ ਜਿਹੜੇ ਤਿੰਨ ਹਜ਼ਾਰ ਤੋਂ ਉੱਪਰ ਦੁੱਧ ਲੀਟਰ ਤੋਂ ਉੱਪਰ ਦੇਣ ਵਾਲੀਆਂ ਮੱਝਾਂ ਨੇ ਇੱਕ ਸੂਬੇ 'ਚ, ਉਹ ਸਾਡੇ ਕੋਲ ਅੱਜ ਦੇ ਦਿਨ ਪੰਤਾਲੀ ਤੋਂ ਉੱਪਰ ਮੱਝਾਂ ਹੈਗੀਆਂ। ਜਿਹੜੀ ਨੀਲੀ ਰਾਵੀ ਨਸਲ ਦੀ ਮੱਝ ਹੈ, ਦੁੱਧ ਚੰਗਾ ਦਿੰਦੀ ਹੈ। ਦੂਜਾ ਤੁਸੀਂ ਜਾਣਦੇ ਹੋ, ਆਪਾਂ ਤਾਂ ਸ਼ੁਰੂ ਤੋਂ ਮੱਝ ਦੇ ਦੁੱਧ ਦੁੱਧ ਪੀਣ ਦੇ ਆਦੀ ਹੈਗੇ ਆ। ਉਸ ਹਿਸਾਬ ਨਾਲ ਕਿਉਂਕਿ ਇਹਦਾ ਫੈਟ ਬੜਾ ਹਾਈ ਹੈਗਾ, ਕਿਉਂਕਿ ਆਪਾਂ ਮੱਖਣ ਤੇ ਦੇਖਦੇ ਹੈਗੇ ਹਾਂ ਦੁੱਧ ਵਿੱਚ, ਇਹਦੇ 'ਚ ਅੱਠ ਪਰਸੈਂਟ ਫੈਟ ਆਉਂਦਾ ਘੱਟੋ ਘੱਟ। ਉਸ ਤੋਂ ਇਲਾਵਾ ਦੁੱਧ ਦੀ ਪੈਦਾਵਾਰ ਵੀ ਜ਼ਿਆਦਾ, ਉਸ ਤੋਂ ਬਾਅਦ ਐਸ ਐਨ ਐਫ ਵੀ ਜ਼ਿਆਦਾ ਮਿਲਦਾ ਹੈਗਾ। ਤੇ ਇਸੇ ਵਾਸਤੇ, ਔਰ ਦੂਜਾ ਤੁਸੀਂ ਜਾਣਦੇ ਹੋ ਕਿ ਆਪਣੇ ਜਿਹੜੇ ਨਾ ਜਿਹੜੀ ਖੇਤਾਂ 'ਚ ਜਿਹੜੀ ਫਸਲ ਬਚਦੀ ਹੈਗੀ ਹੈ, ਆਪਾਂ ਉਹਨੂੰ ਉਹੀ ਪਸ਼ੂਆਂ ਨੂੰ ਖਿਲਾਉਂਦੇ ਹੈਗੇ ਆ। ਤੇ ਇਹ ਜਿਹੜਾ ਮੱਝ ਪ੍ਰਜਾਤੀ ਦਾ ਪਸ਼ੂ ਹੈ, ਸਾਰੇ ਤਰ੍ਹਾਂ ਦੀ ਜਿਹੜੀ ਖੇਤੀ ਉਪਜ ਹੈ ਉਹਨੂੰ ਹਜਮ ਕਰਨ 'ਚ ਆਸਾਨੀ ਰਹਿੰਦੀ ਹੈ ਤੇ ਖਾ ਜਾਂਦਾ ਹੈਗਾ, ਸਾਰੇ ਤਰ੍ਹਾਂ ਦੇ ਚਾਰੇ ਖਾ ਜਾਂਦਾ ਹੈਗਾ। ਇਹ ਪੰਜਾਬ ਦੀ ਜਿਹੜੀ ਇਹ ਤਰਾਈ ਬੈਲਟ ਹੈਗੀ ਹੈ, ਜਿਹੜੀ ਮੈਂ ਹੁਣੇ ਗੱਲ ਕੀਤੀ ਪਾਕਿਸਤਾਨ ਬਾਰਡਰ ਦੇ ਨਾਲ ਹੈ, ਉੱਥੇ ਜਿਹੜਾ ਨੀਲੀ ਰਾਵੀ ਨਸਲ ਦਾ ਪਸ਼ੂ ਅਡਾਪਟ ਹੋ ਚੁੱਕਾ ਹੈ ਸੈਂਕੜਾ ਸਾਲਾਂ ਤੋਂ।